ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪਹੁੰਚੇ ਹਾਂ ਮੋਹਾਲੀ ਦੇ ਕੌਮੀ ਇਨਸਾਫ ਮੋਰਚਾ ਦੇ ਵਿੱਚ। ਕੌਮੀ ਇਨਸਾਫ ਮੋਰਚਾ ਪਿਛਲੇ ਲੰਮੇ ਸਮੇਂ ਤੋਂ ਲੱਗਿਆ ਹੋਇਆ, 2 ਸਾਲ ਦੇ ਕਰੀਬ ਸਮਾਂ ਕੌਮੀ ਇਨਸਾਫ ਮੋਰਚੇ ਨੂੰ ਹੋਣ ਵਾਲਾ ਹੈ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ ਹੈ ਤੇ ਹੁਣ ਭਾਰਤ ਦੀ ਸੁਪਰੀਮ ਕੋਰਟ ਤੱਕ ਇਸ ਦੀ ਆਵਾਜ਼ ਪਹੁੰਚ ਚੁੱਕੀ ਹੈ। ਸੁਪਰੀਮ ਕੋਰਟ ਦੇ ਵਿੱਚ 22 ਜੁਲਾਈ ਨੂੰ ਕੌਮੀ ਇਨਸਾਫ ਮੋਰਚਾ ਦੀ ਸੁਣਵਾਈ ਹੋਣੀ ਹੈ। ਕਿਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਣੀ ਹੈ, ਕੀ ਕੇਸ ਹੈ, ਗੱਲਬਾਤ ਕਰਦੇ ਹਾਂ ਮੋਰਚੇ ਦੇ ਕਨਵੀਨਰ ਭਾਈ pal singh france ਦੇ ਨਾਲ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਬਹੁਤ ਬਹੁਤ ਧੰਨਵਾਦ ਭੈਣ ਜੀ ਕਮਲਜੀਤ ਕੌਰ ਤੇ ਸਤਲੁਜ ਦੇ ਜਿੰਨੇ ਵੀ ਟੀਵੀ ਦੇ ਦਰਸ਼ਕ ਨੇ, ਆਡੀਅੰਸ ਨੇ, ਉਹਨਾਂ ਨੂੰ ਮੇਰੇ ਵੱਲੋਂ, pal singh france ਵੱਲੋਂ, ਉਸ ਜਥੇਦਾਰ ਵੱਲੋਂ ਜਿਸ ਜਥੇਦਾਰ ਨੂੰ 10 ਨਵੰਬਰ 2015 ਨੂੰ ਸਰਬੱਤ ਖਾਲਸਾ ਨੇ ਬਹੁਤ ਰੋਕਾਂ ਦੇ ਬਾਵਜੂਦ 7 ਲੱਖ ਇਕੱਠ ਦੇ ਨੇ, 7 ਲੱਖ ਦੀ ਗਿਣਤੀ ਨੇ ਚੱਬੇ ਦੀ ਧਰਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ, ਜਿਹੜਾ ਅੱਜ ਵੀ ਉਹਨਾਂ ਦੀਆਂ ਸਰਕਾਰ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਹੈ, ਅਸੀਂ ਉਹਨੂੰ ਛੁਡਾ ਨਹੀਂ ਸਕੇ। ਉਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਦੇ ਨਾਲ ਦੇ ਸਾਥੀਆਂ ਨੂੰ ਤੇ ਉਹਨੂੰ ਛਡਾਉਣ ਦੀ ਖਾਤਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਨਿਆਂ ਲੈਣ ਦੀ ਖਾਤਰ ਤੇ ਸਖਤ ਕਾਨੂੰਨ ਬਣਾਉਣ ਦੀ ਖਾਤਰ ਉਸ ਜਥੇਦਾਰ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੁਸ਼ਕਿਸਮਤ ਹਾਂ ਕਿ ਜਥੇਦਾਰ ਜੀ ਤੱਕ ਸਾਡੀ ਵੀ ਆਵਾਜ਼ ਪਹੁੰਚੀ ਹੈ। ਸੋ ਸ਼ੁਰੂਆਤ ਕਰਦੇ ਹਾਂ ਪਹਿਲੇ ਸਵਾਲ ਤੋਂ। ਕੌਮੀ ਇਨਸਾਫ ਮੋਰਚਾ ਦੀ ਆਵਾਜ਼ ਹੁਣ ਸੁਪਰੀਮ ਕੋਰਟ ਤੱਕ ਗੂੰਜੇਗੀ। ਆਪਾਂ ਪਿਛਲੀ ਮੁਲਾਕਾਤ ਕੀਤੀ ਸੀ ਜਦੋਂ, ਉਦੋਂ ਗੱਲਬਾਤ ਕੀਤੀ ਸੀ ਕਿ ਇੱਕ ਸਬੱਬ ਬਣਿਆ ਕਿ ਸੁਪਰੀਮ ਕੋਰਟ ਤੱਕ ਜਿਹੜੀ ਮੋਰਚੇ ਦੀ ਆਵਾਜ਼ ਹੈ ਉਹ ਪਹੁੰਚੀ ਹੈ। ਹੁਣ 12 ਜੁਲਾਈ ਨੂੰ ਸੁਣਵਾਈ ਹੋਣੀ ਹੈ, ਮੋਰਚੇ ਦੀ ਕੀ ਤਿਆਰੀ ਹੈ, ਕਿਸ ਮਸਲੇ ਨੂੰ ਲੈ ਕੇ ਤੁਸੀਂ ਤਿਆਰੀ ਕੀਤੀ ਹੈ ਤੇ ਕੀ ਕੀ ਕਹਿਣ ਜਾ ਰਹੇ ਹੋ ਸੁਪਰੀਮ ਕੋਰਟ ਦੇ ਵਿੱਚ?
ਦੇਖੋ, ਕਹਿਣਾ ਤਾਂ ਵਕੀਲਾਂ ਨੇ ਹੈ, ਅਸੀਂ ਤਾਂ ਆਪਣਾ ਮਸਲਾ ਦੱਸਣਾ ਹੈ ਜਾਂ ਅਸੀਂ ਥੋੜਾ ਬੜਾ ਜਿਹੜਾ ਸਾਨੂੰ ਸਾਡਾ ਗਿਆਨ ਆ ਜਾਂ ਇੱਥੇ ਦਾ, ਅਸੀਂ ਉਹ ਉਹਨਾਂ ਨਾਲ ਸਾਂਝਾ ਕਰਨਾ। ਬਹੁਤ ਅੱਛੀ ਟੀਮ ਆ। ਇਹ ਪਹਿਲੀ ਵਾਰੀ ਆ ਵੀ ਉਸ ਟੀਮ ਦੇ ਵਿੱਚ ਇੱਕ ਬ੍ਰਿਟਿਸ਼ ਇੰਗਲੈਂਡ ਦੀ ਜੰਮਪਲ ਗੋਰੀ ਬੈਰਿਸਟਰ, ਉਹ ਵੀ ਇਹਦੇ ਵਿੱਚ ਸਾਡੇ ਉਸ ਵਕੀਲਾਂ ਦੀ ਟੀਮ ਵਿੱਚ ਹੈ। ਚਾਰ ਤਿੰਨਾਂ ਚੋਂ ਵਕੀਲਾਂ ਦੀ ਟੀਮ ਹੈ ਚੰਡੀਗੜ੍ਹ ਤੋਂ, ਇੱਥੋਂ ਵੀ ਜਾਣਗੇ ਵਕੀਲ ਜਿਹੜੇ ਸਾਡੇ ਸੀਨੀਅਰ ਵਕੀਲ ਨੇ ਚੰਡੀਗੜ੍ਹ ਤੋਂ। 12 ਜੁਲਾਈ ਨੂੰ ਕੇਸ ਲੱਗਾ। ਸਭ ਤੋਂ ਪਹਿਲਾਂ ਤਾਂ ਹੈਗਾ ਉਹ ਮੋਰਚੇ ਬਾਰੇ ਕਿ ਅਸੀਂ ਇਹ ਕਹਿੰਦੇ ਵੀ ਸਾਨੂੰ ਸਰਕਾਰ ਸੁਣੇ, ਮੋਰਚਾ ਲਾਇਆ ਕਿਉਂ ਆ, ਵੀ ਅਸੀਂ ਇੰਨੇ ਸਦਾਈ ਆ, ਪਾਗਲ ਆ, ਕਿੱਦਾਂ ਦੇ ਮੌਸਮ 'ਚ, ਗਰਮੀਆਂ ਸਰਦੀਆਂ 'ਚ ਅਸੀਂ ਬੈਠੇ ਆ ਜਾਂ ਮਾਵਾਂ ਭੈਣਾਂ ਬੈਠੀਆਂ ਤੰਬੂਆਂ 'ਚ ਬੈਠੀਆਂ। ਉਹ ਫਿਰ ਸੁਪਰੀਮ ਕੋਰਟ ਨੇ ਕਿਹਾ ਜਦੋਂ ਇਹ ਪੰਜਾਬ ਸਰਕਾਰ ਤੇ ਯੂਟੀ ਗਈ ਹੈ 9 ਅਪ੍ਰੈਲ ਦਾ ਜਿਹੜਾ ਆਰਡਰ ਸੀਗਾ, ਜੱਜ ਨੇ ਕਿਹਾ ਵੀ ਮੋਰਚਾ ਚੁਕਾਓ, ਰਸਤਾ ਖਾਲੀ ਕਰਾਓ। ਤੇ ਇਹਨਾਂ ਨੇ ਕਿਹਾ ਵੀ ਅਸੀਂ ਚੁਕਾ ਨਹੀਂ ਸਕਦੇ, ਵੀ ਇੱਥੇ ਗੜਬੜ ਹੋ ਸਕਦੀ, ਖੂਨ ਖਰਾਬਾ ਹੋ ਸਕਦਾ, ਅਸੀਂ ਚਾਹੁੰਦੇ ਨਹੀਂ। ਸੁਪਰੀਮ ਕੋਰਟ ਚਲੇ ਗਏ ਇਹ। ਇੱਕ ਉਦੋਂ ਇਲੈਕਸ਼ਨਾਂ ਦਾ ਸਮਾਂ ਸੀ ਵੀ ਅਸੀਂ ਇਹ ਸਾਡੇ ਕੋਈ ਨਹੀਂ ਹੈਗੀ ਆ ਫੋਰਸ ਨਹੀਂ ਗੀ ਅਸੀਂ ਇਹ ਚੁਕਾ ਸਕੀਏ। ਉਹ ਸੁਪਰੀਮ ਕੋਰਟ ਨੇ ਕਿਹਾ ਵੀ ਇਹ ਇਹਨਾਂ ਨੂੰ ਵੀ ਸੁਣੋ ਕਿਉਂ ਬੈਠੇ ਨੇ। ਹੁਣ ਸਾਡੀ ਇੱਥੇ ਤਾਂ ਅਸੀਂ ਧਿਰ ਨਹੀਂ ਸੀਗੇ, ਹੁਣ ਅਸੀਂ ਉੱਥੇ ਧਿਰ ਬਣੇ ਆ। ਉਹਦੇ ਵਿੱਚ ਅਸੀਂ ਜਿੰਨੀ ਵੀ ਹੈਗੀ ਜਥੇਦਾਰ ਦੀ ਟਰਾਂਸਫਰ ਦੀ ਵੀ ਇੱਕ ਰੱਖਿਆ ਕਿਉਂ ਆ, ਹੱਦ ਹੋ ਗਈ। ਦਿੱਲੀ 'ਚ ਇੱਕ ਵੀ ਕਿਸੇ ਉੱਤੇ ਕੇਸ ਨਹੀਂ। ਉਹ ਕਿਹੜਾ ਕਾਨੂੰਨ ਆ ਜਿਹੜਾ ਜਥੇਦਾਰ ਨੂੰ ਦਿੱਲੀ ਦੇ ਵਿੱਚ ਬੰਦ ਕੀਤਾ ਹੈ?
ਭਾਈ ਜਗਤਾਰ ਸਿੰਘ ਹਵਾਰਾ।
ਭਾਈ ਜਗਤਾਰ ਸਿੰਘ ਹਵਾਰਾ, ਠੀਕ ਹੈ ਜੀ। ਜਿਉਂ ਜਿਉਂ ਮੰਨ ਲਓ ਸਵਾਲ ਕਰਦੇ ਨੇ ਵੀ ਇਹ ਤਾਂ ਜੀ ਇੱਥੇ ਨੇ ਜੇਲ੍ਹ ਬ੍ਰੇਕ ਕੀਤੀ ਸੀ ਤੇ ਉੱਥੇ ਤੇ ਜਾ ਨਹੀਂ ਸਕਦਾ ਜੇਲ੍ਹਾਂ ਹੋਰ ਵੀ ਪੰਜਾਬ ਦੇ, ਪਰ ਜਦੋਂ ਜਿਹੜੀ ਜੇਲ੍ਹ ਬ੍ਰੇਕ ਕੀਤੀ ਸੀ ਉੱਥੇ ਦੋ ਸਿੰਘ ਪਰਮਜੀਤ ਸਿੰਘ ਭੋਰਾ ਤਾਰਾ, ਜਗਤਾਰ ਸਿੰਘ ਤਾਰਾ ਤੇ ਉੱਥੇ ਰਹਿ ਰਹੇ ਨੇ, ਕੋਈ ਉਹਨਾਂ ਨੇ ਕੋਈ ਗਲਤ ਨਹੀਂ ਕੰਮ ਕੀਤਾ। ਦੂਸਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਵਾਰ-ਵਾਰ ਹੋ ਰਹੀ, ਵੀ ਸਖਤ ਕਾਨੂੰਨ ਬਣਾਉਣਾ ਤੇ ਸਾਰਿਆਂ ਸਿੰਘਾਂ ਦੀ ਰਿਹਾਈ, ਤੇ ਜਿਨ੍ਹਾਂ ਦਾ ਪਰਮਜੀਤ ਸਿੰਘ ਭਿਓਰਾ 28 ਸਾਲ ਤੋਂ ਅੰਦਰ ਆ, ਉਹਦਾ ਪੈਰੋਲ ਦਾ ਹੱਕ ਕੌਣ ਖੋਹ ਗਿਆ? ਬਾਕੀਆਂ ਨੂੰ ਦੁਨੀਆ ਨੂੰ ਪੈਰੋਲ ਮਿਲਦੀ, ਉਹਨੂੰ ਕਿਉਂ ਨਹੀਂ ਮਿਲਦੀ? ਘੱਟ ਤੋਂ ਘੱਟ ਪੈਰੋਲ ਤਾਂ ਮਿਲਣੀ ਚਾਹੀਦੀ ਹੈ, ਜੇ ਉਹਨਾਂ ਨੂੰ ਰਿਲੀਜ਼ ਨਹੀਂ ਕਰਨਾ, ਪੈਰੋਲ ਦਾ ਹੱਕ ਤਾਂ ਹੈ ਨਾ ਉਹਨਾਂ ਦਾ। ਪਹਿਲੀ ਗੱਲ ਤਾਂ ਰਿਲੀਜ਼ ਵੀ ਕਰਨਾ ਚਾਹੀਦਾ। ਫਿਰ ਜਗਤਾਰ ਸਿੰਘ ਤਾਰੇ ਦੀ ਪੈਰੋਲ ਕਿਹਨੇ ਰੋਕਤੀ? ਫਿਰ ਗੁਰਦੀਪ ਸਿੰਘ ਖੈੜਾ, ਕਦੀ ਜੇ ਅਸੀਂ ਜਾਂਦੇ ਆ ਆਪਣੇ ਪੁੱਛਦੇ ਇਹਨਾਂ ਨੂੰ, ਕਹਿੰਦੇ ਜੀ ਇਹਦਾ ਦਾ ਕੇਸ ਹੈਗਾ ਹੋਮ ਮਿਨਿਸਟਰੀ ਦਿੱਲੀ ਕੋ। ਅਸੀਂ ਉਹਨਾਂ ਨੂੰ ਪੁੱਛਦੇ, ਕਹਿੰਦੇ ਕਰਨਾਟਕਾ ਨਹੀਂ ਛੱਡਣਾ। ਇੱਦਾਂ ਹੈਗਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ, ਹੱਦ ਹੋ ਗਈ, ਕੋਈ ਸੁਣਵਾਈ ਨਹੀਂ। ਹੁਣ ਸੁਪਰੀਮ ਕੋਰਟ ਦੇ ਵਿੱਚ ਟੀਮ ਸਾਡੀ ਪੂਰੀ ਤਰ੍ਹਾਂ ਬਹਿਸ ਕਰੂਗੀ, ਪੂਰੀ ਤਿਆਰੀ ਹੈ। ਜੋ ਉਹਨਾਂ ਨੂੰ ਪੇਪਰ ਵਰਕ ਚਾਹੀਦਾ ਅਸੀਂ ਪੇਪਰ ਵਰਕ ਦੇ ਰਹੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਖੁਦ ਵੀ ਉੱਥੇ ਪਹੁੰਚਾਂਗੇ, ਸੁਣਾਂਗੇ, ਜੇ ਕੋਈ ਰਾਏ ਲੈਣਾ ਚਾਹਣਗੇ ਵਕੀਲ ਅਸੀਂ ਰਾਏ ਵੀ ਦੇਵਾਂਗੇ। ਇਹ ਮੋਰਚੇ ਪ੍ਰਤੀ ਹੈ। ਉਸ ਤੋਂ ਬਾਅਦ ਫਿਰ ਜਿਹੜੀ ਉਹ ਸਾਡੀਆਂ ਜਿਹੜੀਆਂ ਮੰਗਾਂ ਪ੍ਰਤੀ ਜਿਹੜੀ ਆ ਸੁਪਰੀਮ ਕੋਰਟ ਆ ਉਹ ਤਵੱਜੋ ਦੇਊਗੀ, ਧਿਆਨ ਦੇਊਗੀ ਵੀ ਕਿਉਂ ਬੈਠੇ ਨੇ ਜਾਂ ਕੀ ਵੀ ਕੀ ਹੁੰਦਾ। ਇਹ ਤਾਂ ਆਉਣ ਵਾਲੇ ਸਮੇਂ ਦੇ ਗਰਭ ਵਿੱਚ ਆ, ਅਸੀਂ ਪਹਿਲਾਂ ਕੁਝ ਕਹਿ ਨਹੀਂ ਸਕਦੇ, ਪਰ ਸਾਨੂੰ ਬੜੀ ਖੁਸ਼ੀ ਹੈ। ਅਸੀਂ ਜੇ ਜਾਂਦੇ ਧਿਰ ਬਣਦੇ ਸਾਡੇ ਲਈ ਬੜਾ ਔਖਾ ਸੀ। ਖੁਦ ਹੀ ਇਹ ਸਰਕਾਰ ਪੰਜਾਬ ਸਰਕਾਰ ਤੇ ਡਿਊਟੀ ਚਲੇਗੀ ਤੇ ਹੁਣ ਸਾਨੂੰ ਧਿਰ ਬਣਨ ਦਾ ਮੌਕਾ ਮਿਲਿਆ, ਬਿਲਕੁਲ ਸਬੱਬ ਬਣਿਆ।
ਸਬੱਬ ਬਣਿਆ,
ਇਹ ਉਹਦੀ ਪਰਮੇਸ਼ਰ ਦੀ ਕਿਰਪਾ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਗੁਰਦੁਆਰਿਆਂ 'ਚ ਅਰਦਾਸਾਂ ਕਰਦੀਆਂ ਨੇ, ਉਹਨਾਂ ਦੀਆਂ ਅਰਦਾਸਾਂ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੇ ਪ੍ਰਕਾਸ਼ ਹੈ, ਰੋਜ਼ ਨਿਤਨੇਮ ਹੁੰਦਾ, ਬਾਣੀ ਪੜ੍ਹੀ ਜਾਂਦੀ, ਉਹਦੀ ਕਿਰਪਾ ਵਾ। ਇਸ ਕਰਕੇ ਸਾਨੂੰ ਪੂਰਾ ਯਕੀਨ ਆ ਕਿ ਮੋਰਚਾ ਫਤਿਹ ਹੋਵੇਗਾ।
ਜਦੋਂ ਅਸੀਂ ਪਹਿਲਾਂ ਮੋਰਚੇ 'ਚ ਅਸੀਂ ਵੀ ਲਗਾਤਾਰ ਕਵਰੇਜ ਕਰ ਰਹੇ ਹਾਂ ਮੋਰਚੇ ਨੂੰ ਲੈ ਕੇ, ਰਸ਼ ਕਾਫੀ ਜ਼ਿਆਦਾ ਹੁੰਦਾ ਸੀ, ਮਤਲਬ ਸੰਗਤ ਬਹੁਤ ਵੇਖਣ ਨੂੰ ਮਿਲਦੀ ਸੀ। ਦਿਨੋਂ ਦਿਨ ਹੌਲੀ ਹੌਲੀ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਜਿਹੜੀ ਸੰਗਤ ਹੈ ਉਹ ਲੱਗ ਗਈ। ਫਿਰ ਕਿਤੇ ਨਾ ਕਿਤੇ ਕੋਈ ਜਿਵੇਂ ਸਮਾਗਮ ਹੁੰਦਾ ਫਿਰ ਹੀ ਸੰਗਤ ਦਾ ਆਉਣਾ ਹੁੰਦਾ।
ਪਰ ਹੁਣ ਵੀ ਗਿਣਤੀ ਦੀ ਹੀ ਜਿਹੜੀ ਸੰਗਤ ਹੈ ਇੱਥੇ ਨਜ਼ਰ ਆਉਂਦੀ ਹੈ, 10 ਜਾਂ 12 ਇੰਨੀ ਕੁ ਹੀ ਸੰਗਤ ਦਾ ਹੋਏਗਾ।
ਨਹੀਂ, 10-12 ਨਹੀਂ, ਇਹ ਸੰਗਤ ਬਹੁਤ ਨੇ, ਤੁਹਾਨੂੰ ਬੈਠੇ 10-12 ਦੀਦੇ ਨੇ, ਸਾਰੇ ਤੰਬੂਆਂ 'ਚ ਸੰਗਤ ਹੈ।
ਹੂੰ ਹੂੰ ਹੂੰ
ਇਹ ਜ਼ਰੂਰ ਇਹ 'ਚ ਦੋ ਰਾਵਾਂ ਨਹੀਂ, ਘੱਟ ਹੈ, ਇਹ ਤੋਂ ਅਸੀਂ ਮੁਨਕਰ ਨਹੀਂ ਹੁੰਦੇ, ਪਰ ਲੰਮਾ ਜਦੋਂ ਹੈ
ਹੂੰ ਹੂੰ। ਨਹੀਂ, ਮੈਂ ਹਾਲੇ ਸਵਾਲ ਪੁੱਛਣ ਵਾਲੀ ਸੀ ਕਿ ਫੇਰ ਵੀ ਕਿਸ ਚੀਜ਼ ਦਾ ਡਰ ਹੈ? ਵੀ ਸ਼ਾਂਤਮਈ ਤਰੀਕੇ ਨਾਲ ਬੈਠੇ ਹੈ, ਹਨਾ, ਆਪਣੀ ਮੰਗਾਂ ਮੰਨ ਰਹੇ ਨੇ ਬਸ ਕਿ ਇਹ ਸਾਡੀਆਂ ਮੰਗਾਂ ਨੇ, ਇਹਨਾਂ ਨੂੰ ਮੰਨਿਆ ਜਾਏ, ਹਨਾ। ਫੇਰ ਵੀ ਕਿਸ ਚੀਜ਼ ਦਾ ਡਰ ਹੈ ਸਰਕਾਰਾਂ ਨੂੰ?
ਸਰਕਾਰ ਇਹ ਮੋਰਚੇ ਤੋਂ ਕਿਸ ਉਹਨਾਂ ਨੂੰ ਡਰ ਇਹ ਹੈ ਕਿ ਅਸੀਂ ਇੱਕ ਤਾਂ ਇੱਥੇ ਹਜੇ ਤੱਕ ਕੋਈ ਗੜਬੜ ਨਹੀਂ ਹੋਈ।
ਬਿਲਕੁਲ, ਮੋਰਚੇ ਤੋਂ ਕਿਸ ਚੀਜ਼ ਦਾ?
ਸਰਕਾਰ ਏਜੰਸੀਆਂ ਕੋਸ਼ਿਸ਼ ਕਰਦੀਆਂ ਹੁੰਦੀਆਂ ਵੀ ਇਹਨਾਂ ਨੂੰ ਲੜਾਓ ਝਗੜਾ ਇਹਨਾਂ ਦਾ ਪਾਓ, ਇੱਥੇ ਕੋਈ ਚੋਰੀ ਕਰੋ, ਇਹਦਾ ਕੋਈ ਗਲਤ ਕੰਮ ਕਰਾਓ ਕਿਸੇ ਗਲਤ ਅਨਸਰਾਂ ਤੋਂ, ਉਹਨਾਂ ਨੂੰ ਲਾਲਚ ਲੂਚ ਦੇ ਕੇ ਕਰਾਉਂਦੇ ਆ।
ਹੂੰ ਹੂੰ
ਅਕਾਲ ਪੁਰਖ ਨੇ ਕਿਰਪਾ ਕੀਤੀ, ਅਸੀਂ ਹੋਣ ਨਹੀਂ ਦਿੱਤਾ। ਦੂਸਰੀ ਕਾਰਨ ਹੈ ਕਿ ਜਦੋਂ ਪਿਛਲੇ ਸਾਲ 2023 ਨੂੰ 26 ਜਨਵਰੀ ਨੂੰ ਜਾਂ 13 15 ਅਗਸਤ ਨੂੰ ਇਕੱਤਰਤਾ ਬਹੁਤ ਹੋਈ ਹੈ ਤੇ ਕਿਸੇ ਵੀ ਗੱਡੀ ਤੇ ਝਰੀਟ ਨਹੀਂ ਵੱਜੀ, ਸ਼ਾਂਤਮਈ ਢੰਗ ਨਾਲ ਮੋਰਚਾ ਲੱਗਾ, ਪ੍ਰੋਟੈਸਟ ਹੋਇਆ।
ਹੂੰ
ਇਹ ਰਿਕਾਰਡ ਟੁੱਟ ਗਿਆ ਵੀ ਇੰਨੀ ਜ਼ਿਆਦਾ ਸੰਗਤ ਤਾਦਾਦ ਦੇ ਵਿੱਚ ਇੱਥੇ ਸੰਗਤ ਆਈ ਹੈ ਤੇ ਕੰਟਰੋਲਡ ਸੀ। ਇਸ ਕਰਕੇ ਉਹ ਡਰਦੇ ਵੀ ਜੇ ਕੋਈ ਅਸੀਂ ਇੱਥੇ ਹੋਈ ਗੜਬੜ ਹੋਈ ਵੀ ਇਹਨਾਂ ਨੇ ਕਾਲ ਕੀਤੀ, ਕਿਸਾਨ ਜਥੇਬੰਦੀਆਂ ਹੋਰਾਂ ਜਥੇਬੰਦੀਆਂ ਨੇ ਇੱਥੇ ਆ ਜਾਣਾ, ਇੱਥੇ ਇਕੱਤਰਤਾ ਹੋ ਜਾਣੀ, ਫਿਰ ਸਾਨੂੰ ਮੁਸੀਬਤ ਪੈ ਜਾਣੀ ਆ ਵੀ ਇਸ ਮੋਰਚਾ ਕਿੱਦਾਂ ਚੁਕਾਈਏ।
ਹੂੰ ਹੂੰ
ਇਸ ਕਰਕੇ ਉਹ ਇਸ ਮੋਰਚੇ ਨੂੰ ਹੱਥ ਨਹੀਂ ਪਾ ਰਹੇ ਸੀ। ਤਾਂ ਇਹ ਕਾਰਨ ਆ ਕਿ ਉਹਨਾਂ ਨੂੰ ਮਜਬੂਰੀ ਬਸ ਸੁਪਰੀਮ ਕੋਰਟ ਜਾਣਾ ਪਿਆ। ਨਹੀਂ ਉਹ ਸਾਡੀ ਕਾਹਤੋਂ ਫੇਵਰ ਚ ਆਉਣਗੇ ਜੀ?
ਹੂੰ ਹੂੰ
ਉਹਨਾਂ ਦੀ ਇੱਕ ਮਜਬੂਰੀ ਬਣ ਗਈ ਵੀ ਜੇ ਮੋਰਚੇ ਨੂੰ ਹੱਥ ਪਾਇਆ ਵੀ ਗੜਬੜ ਹੋਣੀ, ਇਸ ਕਰਕੇ ਉਹ ਸੁਪਰੀਮ ਕੋਰਟ ਚਲੇ ਗਏ, ਉਹ ਸਾਨੂੰ ਫਾਇਦਾ ਹੋ ਗਿਆ।
ਹੂੰ।
ਹਾਂਜੀ
ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਤੁਹਾਨੂੰ ਫਾਇਦਾ ਹੋ ਗਿਆ, ਤੇ ਹੁਣ ਆਸ ਹੈ ਕਿ ਸੁਪਰੀਮ ਕੋਰਟ, ਕਿਉਂਕਿ ਪਿਛਲੀ ਵਾਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਗੱਲ ਸੁਣੋ, ਇਹ ਬੈਠੇ ਕਿਉਂ ਨੇ।
ਹਾਂਜੀ ਹਾਂਜੀ।
ਹੁਣ ਆਸ ਹੈ ਕਿ 30 30 35 35 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਜਿਹੜੇ ਸਾਡੇ bandi singh ਨੇ, ਉਹਨਾਂ ਦੀ ਆਵਾਜ਼ ਸੁਪਰੀਮ ਕੋਰਟ ਤੱਕ ਪਹੁੰਚੇਗੀ, ਫਾਈਲਾਂ ਖੁੱਲਣਗੀਆਂ, ਕਿਤੇ ਨਾ ਕਿਤੇ ਨਿਆਂ ਦੇ ਦਰਵਾਜ਼ੇ ਵੀ ਖੁੱਲਣਗੇ।
ਦੇਖੋ, ਆਸ ਦਾ ਮਨੁੱਖ ਜੀਂਦਾ।
ਹੂੰ
ਇੱਕ ਸਵਾਲ ਦਾ ਉੱਤਰ ਮੈਨੂੰ ਵਕੀਲ ਨਹੀਂ ਦੇ ਸਕੇ। ਜਦੋਂ ਉੱਥੇ ਮੈਂ ਟੀਮ 'ਚ ਬੈਠਾ, ਮੈਨੂੰ ਕਹਿੰਦੇ ਉਹਨੂੰ ਟਿਲ ਟੂ ਡੈਥ ਆ ਜਿਹੜੀ ਕੈਦ ਆ।
ਹੂੰ ਹੂੰ ਹੂੰ
ਮੈਂ ਕਿਹਾ ਦੁਨੀਆ ਦੇ ਉੱਤੇ ਟਿਲ ਟੂ ਡੈਥ ਕਾਨੂੰਨ ਹੀ ਨਹੀਂ। ਕਹਿੰਦੇ ਕਿਵੇਂ? ਮੈਂ ਕਿਹਾ ਜਾਂ ਤਾਂ ਕਾਨੂੰਨ 25 ਸਾਲ, 20 ਸਾਲ, 30 ਸਾਲ, 50 ਸਾਲ ਕੈਦ ਕਰੋ, ਜਾਂ ਮਨੁੱਖ ਨੂੰ ਫਾਂਸੀ ਦਿਓ, ਹੈਂਗ ਕਰ ਦਿਓ।
ਹੂੰ ਹੂੰ।
ਜੇ ਉਹਨੂੰ ਟਿਲ ਟੂ ਡੈਥ ਹੋ ਗਈ ਵੀ ਇਹ ਮੌਤ ਤੱਕ ਇਹਨੇ ਇੱਥੇ ਰਹਿਣਾ, ਉਹ ਕਦਾਂ ਸੁਧਰੇਗਾ ਬੰਦਾ? ਉਹ ਤੇ ਜੇ ਸੁਪਰਡੈਂਟ ਆ ਉਹਦੇ ਘਸੁੰਨ ਮਾਰ ਦੂ, ਉਹ ਕੰਧ 'ਚ ਮਾਰੂ, ਕੋਈ ਭਾਂਡੇ ਸਿੱਟੂਗਾ, ਉਹਨੂੰ ਪਤਾ ਵੀ ਮੈਂ ਰਹਿਣਾ ਹੀ ਜੇਲ੍ਹ 'ਚ ਆ। ਉਹਨੂੰ ਸਿੱਧਰ ਉੱਥੇ ਫਿਰ ਸਿਰ ਸੱਟ ਕੇ ਮੇਰੇ ਮੂਹਰੇ ਵੀ ਇਹ ਸੱਚਾਈ ਆ। ਮੈਂ ਕਿਹਾ ਕਹੋ ਵੀ ਕੀ ਜਾ ਕੇ ਜੱਜ ਨੂੰ ਵੀ ਇਹ ਜਿਹੜੀ ਉੱਥੇ ਟੀਮ ਆ ਦਿੱਲੀ, ਸਾਰੀ ਟੀਮ ਬੈਠੀ ਸੀ, ਉਹ ਫਿਰ ਮੰਨ ਗਏ, ਕਹਿੰਦੇ ਇਹ ਸੱਚਾਈ ਆ।
ਕਿਹੜੇ ਵਕੀਲ ਨੂੰ ਤੁਸੀਂ ਇਹ ਕਿਹਾ? ਹੂੰ
ਮੈਂ ਕਿਹਾ ਉਹ ਬੰਦਾ ਕਿੱਦਾਂ ਸੁਧਰੂਗਾ?
ਹੂੰ
ਜਾਂ ਤਾਂ ਉਹਨੂੰ ਪੱਕਾ ਪਤਾ ਹੋਵੇ ਇੰਨੇ ਦਿਨ ਮੈਂ ਛੁੱਟ ਜਾਣਾ, ਫਿਰ ਟਿਕੇਗਾ। ਜਦੋਂ ਉਹਨੂੰ ਪਤਾ ਵੀ ਮੈਂ ਤਾਂ ਛੁੱਟਣਾ ਹੀ ਨਹੀਂ, ਮੇਰੇ ਕੋਈ ਲਿਮਿਟ ਹੀ ਨਹੀਂ ਜੇਲ੍ਹ ਚੋਂ, ਜਾਂ ਉਹਨੂੰ ਖਤਮ ਕਰ ਦਿਓ, ਫਾਂਸੀ ਦੇ ਦਿਓ।
ਹੂੰ
ਵੀ ਆਹ ਕੀ ਹੋਈ? ਉਹ ਕਹਿੰਦੇ ਅਸੀਂ ਇਹ ਤੇ ਬਹਿਸ ਕਰਾਂਗੇ। ਦੂਸਰੀ ਵੀ ਜਥੇਦਾਰ ਨੂੰ ਉਹਨੂੰ ਪੁੱਛੋ ਵੀ ਕਿਹੜੇ ਕਾਨੂੰਨ ਅਨੁਸਾਰ ਰੱਖਿਆ, ਸਾਨੂੰ ਭਾਰਤ ਦਾ ਸਾਰਾ ਦੱਸ ਦਿਓ। ਕਿਸੇ ਜੇਲ੍ਹ 'ਚ ਉਸ ਬੰਦੇ ਨੂੰ ਰੱਖਿਆ ਜਿੱਥੇ ਉਹਦਾ ਜਿਹਦੇ ਕੇਸ ਉਹਦੇ ਪੰਜਾਬ 'ਚ ਹੋਣ, ਉਹਨੂੰ ਰੱਖਿਆ ਦਿੱਲੀ 'ਚ ਹੋਵੇ, ਕਾਰਨ ਦੱਸ ਦਿਓ ਕੀ ਹੈ। ਇੱਥੇ ਆਣ ਕੇ ਕਹਿੰਦੇ ਅਸੀਂ ਕਰਾਂਗੇ ਬਹਿਸ। ਬਾਕੀ ਹੁਣ ਤੇ ਇਸ ਜੱਜਾਂ ਤੇ ਨਿਰਭਰ ਕਰਦਾ ਜਾਂ ਪਰਮੇਸ਼ਰ ਦੀ ਕਿਰਪਾ ਦੇ ਨਿਰਭਰ ਕਰਦਾ ਸਾਡੇ ਤੇ ਕਿੰਨੀ ਕਰਦੇ ਆ। ਅਸੀਂ ਆਪਣੀ ਜੋ ਸਾਡਾ ਤਜਰਬਾ ਵਾ ਅਸੀਂ ਉਹ ਸ਼ੇਅਰ ਕੀਤਾ ਵਾ ਵਕੀਲਾਂ ਨਾਲ, ਵਕੀਲ ਉੱਥੇ ਬਹਿਸ ਕਰਨਗੇ, ਫਿਰ ਦੇਖਾਂਗੇ ਕੀ ਬਣਦਾ 12 ਜੁਲਾਈ ਨੂੰ ਕੀ ਹੁੰਦਾ ਜਾਂ ਕੀ ਉਹ ਇੰਸਟਰਕਸ਼ਨਾਂ ਦਿੰਦੇ ਨੇ, ਇਹ ਕੀ ਕਹਿੰਦੇ ਨੇ ਇੱਥੇ ਪ੍ਰਸ਼ਾਸਨ ਨੂੰ। ਹੋ ਸਕਦਾ ਉਹ ਕਹਿਣ ਕਿ ਇਹਨਾਂ ਨੂੰ ਬਿਠਾਓ, ਇਹਨਾਂ ਨੂੰ ਸੁਣੋ, ਇਹਨਾਂ ਦਾ ਕੰਮ ਕਰੋ, ਇਹ ਤੇ ਦੇਖਾ ਜਾਏਗਾ ਨਾ।
ਜਦੋਂ ਵੀ ਕੋਈ ਕਾਨੂੰਨੀ ਲੜਾਈ ਲੜਨੀ ਹੁੰਦੀ ਹੈ ਤਾਂ ਬਹੁਤ ਸਾਰੇ ਦਸਤਾਵੇਜ਼ ਤਿਆਰ ਕਰਨੇ ਪੈਂਦੇ ਨੇ, ਬਹੁਤ ਸਾਰੇ ਗਵਾਹ ਤਿਆਰ ਕਰਨੇ ਪੈਂਦੇ ਨੇ, ਬਹੁਤ ਸਾਰੀਆਂ ਫਾਈਲਾਂ ਤਿਆਰ ਕਰਨੀਆਂ ਪੈਂਦੀਆਂ ਨੇ। ਤੇ ਇੱਥੇ ਤੇ ਬੰਦੀ ਸਿੰਘਾਂ ਦੀ ਗੱਲ ਹੈ, ਇੱਕ ਤੋਂ ਜ਼ਿਆਦਾ ਜਿਹੜੇ ਕੇਸ ਨੇ ਲੜਨੇ ਨੇ, ਇੱਕ ਤੋਂ ਜ਼ਿਆਦਾ ਲੋਕਾਂ ਦੇ ਜਿਹੜੇ ਪੱਖ ਨੇ ਉਹ ਰੱਖੇ ਜਾਣਗੇ। ਕਿੰਨਾ ਕੁ ਸਮਾਂ ਲੱਗਿਆ ਪੂਰਾ ਕੇਸ ਤਿਆਰ ਕਰਨ ਵਾਸਤੇ, ਪੂਰੀ ਲੜਾਈ ਲੜਨ ਦੀ ਤਿਆਰੀ ਕਰਨ ਵਾਸਤੇ?
ਦੇਖੋ ਜੀ, ਇਹ ਤਾਂ ਹੁਣ ਸਮਝ ਲਓ PhD ਹੋ ਜਾਣੀ ਹੈ ਵੀ ਉਹ ਜਿਹੜੀਆਂ ਫਾਈਲਾਂ ਵੱਡ ਵੱਡੀਆਂ ਉਹ ਚੱਕ ਹੀ ਨਹੀਂ ਹੁੰਦੇ ਬੈਗ ਜਿਹੜੇ ਉਹਨਾਂ ਦੇ ਕੇਸ ਆ। ਇਹੀ ਕਾਰਨ ਆ ਕਿ ਇੱਥੇ ਕੰਪਲੀਕੇਟਡ ਬਹੁਤ ਸਿਸਟਮ ਆ। ਵਿਦੇਸ਼ ਵਿੱਚ ਇੱਥੇ ਰਹੇ ਆ, ਉੱਥੇ ਤਰੀਕ ਪਈ, ਜੱਜ ਨੇ ਕੀਤਾ, 2-4 ਕੁ ਪੇਪਰ ਹੁੰਦੇ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਪੇਪਰ ਨੇ, ਸੈਂਕੜੇ ਨਹੀਂ ਹਜ਼ਾਰਾਂ ਦੀ। ਉਹ ਕਿੰਨਾ ਕੁ ਜੱਜ ਪੜੂਗਾ ਜਾਂ ਵਕੀਲ ਕਿੰਨਾ ਕੁ ਪੜ੍ਹਨਗੇ? ਬਿਨਾਂ ਵਜ੍ਹਾ ਤੋਂ ਇਹਨੂੰ ਕੰਪਲੀਕੇਟਡ ਬਣਾਇਆ ਹੋਇਆ। ਪਰ ਅਸੀਂ ਸਾਰਾ ਪੇਪਰ ਵਰਕ ਤਿਆਰ ਕਰ ਲਿਆ ਵਾ, ਕੋਈ ਸਾਨੂੰ ਤੰਗੀ ਨਹੀਂ। ਵੱਖਰੇ ਵੱਖਰੇ ਵਕੀਲਾਂ ਕੋਲ ਜਿੱਥੇ ਵੀ ਉਹਦੀਆਂ ਫਾਈਲਾਂ ਸੀ ਲੈ ਕੇ ਅਸੀਂ ਉਹਨਾਂ ਨੂੰ ਦਿੱਤੀਆਂ। ਹੁਣ ਉਹ ਸਟੱਡੀ ਕਰਨਗੇ, ਉਹ 'ਚੋਂ ਕਮਜ਼ੋਰੀਆਂ ਲੱਭਣਗੇ ਕੀ ਕੀ ਆ। ਪਹਿਲੀ ਗੱਲ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਕੈਦ ਹੀ ਨਹੀਂ ਸੀ ਹੋ ਸਕਦੀ, ਉਹ ਤਾਂ ਇੱਥੇ ਮੌਜੂਦ ਹੀ ਨਹੀਂ ਸੀ, ਉਹ ਔਨ ਸਪੌਟ ਨਹੀਂ ਸੀਗਾ। ਪਰ ਇੱਥੇ ਕਾਨੂੰਨ ਕਾਨੂੰਨ ਇੱਦਾਂ, ਇੱਥੇ ਕੋਈ ਬਹੁਤਾ ਜੱਜ ਪੜ੍ਹਦੇ ਨਹੀਂ, ਜੇ ਮਿਨੋਰਟੀ ਨਾਲ ਧੱਕਾ ਦਾ ਹੁੰਦਾ ਹੁੰਦਾ, ਬਹੁਤ ਧੱਕਾ ਹੋ ਰਿਹਾ। ਸਾਨੂੰ ਗੁਰੂ ਨੇ ਮੱਤ ਦਿੱਤੀ, ਉਸ ਅਸੀਂ ਧੱਕੇ ਦੇ ਵਿਰੁੱਧ ਲੜਾਈ ਲੜਦੇ ਹਾਂ, ਲੜਾਂਗੇ ਵੀ। ਵੀ ਇਹਨਾਂ ਦਾ ਤੁਸੀਂ ਕਸੂਰ ਦੱਸੋ, ਵੀ ਸਾਨੂੰ ਇੱਕ ਦੱਸ ਦਿਓ ਸਾਰੇ ਭਾਰਤ ਦੇ ਵਿੱਚ ਕੋਈ ਕੇਸ ਵੀ ਬੰਦੇ ਦੇ ਉਸ ਦਿੱਲੀ ਦੇ ਵਿੱਚ ਕੋਈ ਕੇਸ ਨਹੀਂ, ਤੁਹਾਨੂੰ ਉੱਥੇ ਦਿੱਲੀ 'ਚ ਰੱਖਿਆ, ਉਹਨੂੰ ਕਿਉਂ ਨਹੀਂ ਪੰਜਾਬ ਲਿਆਉਂਦੇ? ਉਹਦੇ ਕੇਸ ਖਤਮ, ਇੱਕ ਲਾਸਟ ਕੇਸ ਹੈ, 37 38 ਕੇਸ ਸੀ ਉਹਦੇ, ਸਾਰੇ ਬਰੀ ਹੋਏ ਨੇ। ਇਹਦਾ ਮਤਲਬ ਫੇਕ ਕੇਸ ਸੀਗੇ, ਤਾਂ ਹੀ ਕੋਰਟਾਂ 'ਚ ਬਰੀ ਹੋਏ ਨਾ। ਇੱਕੋ ਉਹ ਬੇਅੰਤ ਸਿੰਘ ਦਾ ਕੇਸ ਹੈ, ਜੇ ਮਰਡਰ ਦਾ ਕੇਸ ਹੈ ਜਿਹਦੇ 'ਚ ਉਹਨੂੰ ਕੈਦ ਹੋਈ ਹੈ, ਉਹ ਵੀ ਉਹਨੂੰ ਆਹ ਲਿਖਿਆ, ਅਸੀਂ ਉਹ ਤੁੜਾਵਾਂਗੇ। ਸਾਨੂੰ ਪੂਰਨ ਯਕੀਨ ਆ, ਗੁਰੂ ਤੇ ਭਰੋਸਾ, ਆਪਣੇ ਕੰਮ ਤੇ ਭਰੋਸਾ, ਜਿਹੜੀਆਂ ਸੰਗਤਾਂ ਦੇਸ਼ ਵਿਦੇਸ਼ ਕਰਦੀਆਂ ਅਰਦਾਸਾਂ ਕਰਦੀਆਂ, ਸਾਨੂੰ ਭਰੋਸਾ ਅਸੀਂ ਇਹ ਮੋਰਚਾ ਹਵਾ 'ਚ ਜਿੱਤਾਂਗੇ, ਸਿੰਘ ਵੀ ਬਾਹਰ ਆਉਣਗੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਵੀ ਸਖਤ ਤੋਂ ਸਖਤ ਕਾਨੂੰਨ ਬਣੇ।
ਬੇਅੰਤ ਕਤਲ ਕੇਸ ਦੇ ਵਿੱਚੋਂ ਜੇ ਆਪਾਂ ਭਾਈ ਸ਼ਮਸ਼ੇਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੀ ਰਿਹਾਈ ਤਾਂ ਹੋ ਚੁੱਕੀ ਹੈ, ਪਰ ਜ਼ਮਾਨਤ ਤੇ ਬਾਹਰ ਨੇ ਉਹ। ਜਦੋਂ ਜ਼ਮਾਨਤ ਤੇ ਆਉਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵਾਰ ਫੇਰ ਪੇਸ਼ ਹੋਣਾ ਪੈਂਦਾ ਹੈ, ਤਰੀਕ ਰੱਖੀ ਜਾਂਦੀ ਹੈ, ਫਿਰ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਬੰਦ ਕੀਤਾ ਜਾਂਦਾ ਹੈ। ਉਹ ਵੀ ਬੜਾ ਕੰਪਲਿਕੇਟਿਡ ਹੋ ਜਾਂਦਾ ਉਹਨਾਂ ਲਈ।
ਇਹ ਉਹ ਥੋੜ੍ਹਾ ਜਿਹਾ ਕੰਪਲੀਕੇਟਡ ਕੀ ਹੈ ਜੀ, ਇਹਨੇ ਜਦੋਂ ਅਸੀਂ ਪੁੱਛੀਦਾ ਉਹਨਾਂ ਨੂੰ, ਸਾਨੂੰ ਕਹਿੰਦੇ ਪਤਾ ਹੀ ਨਹੀਂ ਸੀ।
ਇਹ ਗਵਰਨ ਇਹਨੂੰ ਨਕਸ਼ਾ ਕਹਿੰਦੇ ਪੰਜਾਬੀ 'ਚ। ਜਦੋਂ ਨਕਸ਼ਾ ਤੁਰਦਾ ਨਾ, ਪਹਿਲੀ ਗੱਲ ਤਾਂ 8-9 ਸਾਲ ਬਾਅਦ ਨਕਸ਼ਾ ਤੁਰਦਾ, ਜਦੋਂ ਫਿਰ ਜ਼ਿਆਦਾ ਐਂਡ ਹੋ ਜਾਂਦੀ 15-20 ਸਾਲ ਬਾਅਦ ਬੰਦੇ ਰਹਿੰਦੇ, ਨਕਸ਼ਾ ਤੁਰਦਾ ਗਵਰਨਰ ਕੋਲ ਵੀ ਜੇ ਸੁਪਰਡੈਂਟ ਜੇਲ੍ਹ ਭੇਜਦਾ ਵੀ ਬੰਦਾ ਸਹੀ ਆ, ਕੱਟ ਰਿਹਾ ਵਾ, ਆਪਣੀ ਪੈਰੋਲ ਕੱਟ ਰਿਹਾ, ਕੁਛ ਨਹੀਂ, ਇਹਨੂੰ ਛੱਡੋ। ਉਹ ਫਿਰ ਗਵਰਨਰ ਪੋਜ਼ੀਟਿਵ ਰਿਪੋਰਟ ਭੇਜਦਾ। ਜਦੋਂ ਗਵਰਨਰ ਪੋਜ਼ੀਟਿਵ ਰਿਪੋਰਟ ਭੇਜਦਾ, ਉਹ ਰਿਪੋਰਟ ਨਾਲ ਲਾ ਕੇ ਹੋਮ ਮਿਨਿਸਟਰੀ ਕੋਲ ਜਾਂਦਾ। ਜਿਹੜੀ ਪੱਕੀ ਰਿਹਾਈ ਆ ਹੋਮ ਮਿਨਿਸਟਰੀ ਕਰਦੀ, ਇਹਨੂੰ ਕਹਿੰਦੇ ਪ੍ਰੀ ਮੈਚੁਰ ਬੇਲ। ਇਹ ਸ਼ਮਸ਼ੇਰ ਸਿੰਘ ਤਾਂ ਅੰਦਰ ਗਿਆ, ਗੁਰਮੀਤ ਸਿੰਘ ਤਾਂ ਗਿਆ, ਗੁਰਮੀਤ ਸਿੰਘ ਵੀ ਆ ਜਾਏਗਾ ਅੱਜ ਕੱਲ੍ਹ ਬਾਅਦ। ਉਹਦੇ 90 ਦਿਨ ਪੂਰੇ, ਇਹਦਾ 90 ਦਿਨ ਦਾ ਪੀਰੀਅਡ ਹੁੰਦਾ। ਜਦੋਂ ਆਫਟਰ 90 ਡੇ 90 ਦਿਨ ਪੂਰੇ ਹੋ ਜਾਂਦੇ ਆ, ਇਹ ਗਵਰਨਰ ਕੋਈ ਰਿਪਲਾਈ ਨਹੀਂ ਕਰਦਾ, ਉਹ ਜਿਹੜਾ ਐਕਿਊਜ਼ ਹੁੰਦਾ ਉਹ ਹੱਕਦਾਰ ਆ ਆਪਣੀ ਪ੍ਰੀ ਮੈਚੁਰ ਬੇਲ ਲੈਣ ਦੇ। ਇਹ ਦੋਵੇਂ ਇੱਦਾਂ ਬੇਲ 'ਚ ਛੁੱਟੇ ਸੀ। ਉਸ ਤੋਂ ਬਾਅਦ ਉਹਨੇ ਗਵਰਨਰ ਨੇ ਇਹਨਾਂ ਦੀ ਰਿਪੋਰਟ ਜਿਹੜੀ ਆ ਪੋਜ਼ੀਟਿਵ ਕਰਕੇ ਭੇਜਣੀ, ਨੈਗੇਟਿਵ ਕਰਤੀ। ਨੈਗੇਟਿਵ ਹੋਣ ਦੇ ਕਰਕੇ ਉਹਨੂੰ ਅੰਦਰ ਜਾਣਾ ਪਿਆ। ਉਹਦੇ ਫੇਰ ਦਿਨ ਜਦੋਂ ਪੂਰੇ ਹੋਏ, ਉਹ ਹੋ ਗਿਆ ਬਾਹਰ। ਹੁਣ ਅਸੀਂ ਕਰ ਰਹੇ ਹਾਂ ਸੁਪਰੀਮ ਕੋਰਟ 'ਚ ਇਹ ਪੁਆਇੰਟ ਵੀ ਲਿਜਾਣਾ, ਇਹਨਾਂ ਨੂੰ ਪ੍ਰੀ ਮੈਚੁਰ ਬੇਲ ਮਿਲ ਗਈ ਆ, ਇਹ ਇਹਨਾਂ ਦੀ ਰਿਪੋਰਟ ਪੋਜ਼ੀਟਿਵ ਹੋ ਗਈ ਆ, ਇਹ ਬੇਲਾਂ ਇਹਦਾ ਗੁੱਡ ਕੰਡਕਟ, ਇਹਨਾਂ ਨੂੰ ਹੁਣ ਪੱਕਾ ਹੀ ਰਿਹਾਈ ਕਿਉਂ ਨਹੀਂ ਦੇ ਰਹੇ? ਇਹ ਕਾਰਨ ਦੱਸੋ ਵੀ ਕੋਈ ਕਾਨੂੰਨ ਦੱਸੋ ਸਾਨੂੰ, ਸੰਵਿਧਾਨ 'ਚ ਕਿੱਥੇ ਧਾਰਾ ਲਿਖੀ ਹੈ। ਹੁਣ ਇਹ ਲੜਾਈ ਇਹਨਾਂ ਲਈ ਵੀ ਲੜੀ ਜਾਊਗੀ, ਇਹਨਾਂ ਦੀ ਪੱਕੀ ਰਿਹਾਈ ਲਈ ਵੀ, ਇਹ ਪੱਕੀ ਰਿਹਾਈ ਕਰੋ।
ਸੁਪਰੀਮ ਕੋਰਟ ਦੇ ਵਿੱਚ ਕਿਹੜੇ ਬੈਂਚ ਦੇ ਕੋਲ ਕੌਮੀ ਇਨਸਾਫ ਮੋਰਚਾ ਦਾ ਕੇਸ ਹੈ?
ਮੈਨੂੰ ਨਾਮਾਂ ਦਾ ਪਤਾ ਨਹੀਂ ਹੁਣ ਇਸ ਟਾਈਮ, ਚਿੱਠੀ ਆਈ ਹੋਈ ਆ, ਬੈਂਚ ਕੋਈ ਹੋਵੇ ਜੀ। ਅਸੀਂ ਤਾਂ ਆਪਣੀ ਜਿਹੜੀ ਆ ਪੱਖ ਰੱਖਣਾ ਵਾ, ਕਾਨੂੰਨੀ ਤੌਰ ਤੇ ਪੱਖ ਰੱਖਣਾ, ਐਜ਼ ਪਰ ਲਾਅ ਪੱਖ ਰੱਖਣਾ, ਦੱਸਣੀਆਂ ਵੀ ਆਹ ਤਾਂ ਇਹ ਕਾਨੂੰਨ ਸਾਰੇ ਬਾਹਰ ਅਸਦੇ ਆਹ ਤੁਸੀਂ ਗਲਤ ਕੀਤਾ ਹੀ, ਵਕੀਲ ਤੇ ਹੀ ਕਰਨੀ ਹੈ।
ਭਾਈ ਜਗਤਾਰ ਸਿੰਘ ਹਵਾਰਾ ਦੇ ਕੋਲ ਵੀ ਪਹੁੰਚੀ ਹੋਏਗੀ ਸੁਪਰੀਮ ਕੋਰਟ ਦੇ ਵਿੱਚ ਕੇਸ ਜਾਣ ਦੀ ਗੱਲ, ਤਾਂ ਉਹਨਾਂ ਨੇ ਕੀ ਹਦਾਇਤਾਂ ਦਿੱਤੀਆਂ ਫਿਰ ਮੋਰਚੇ ਨੂੰ?
ਨਹੀਂ, ਉਹਨੇ ਕੀ ਕਰਨਾ, ਉਹ ਤਾਂ ਲੜਾਈ ਲੜਨੀ ਜੀ ਕਾਨੂੰਨੀ ਵਕੀਲਾਂ ਨੇ। ਉਹ ਹਦਾਇਤਾਂ ਕਾਨੂੰਨ ਬਾਰੇ ਕੀ ਦੇਗਾ? ਉਹ ਤਾਂ ਆਪਣਾ ਜਿਹੜਾ ਜੇ ਕੋਈ ਪੁੱਛੂਗੇ ਦੱਸੂਗਾ, ਜੇ ਸਵਾਲ ਕਰਨਗੇ, ਲੜਾਈ ਤਾਂ ਉਹਨਾਂ ਨੇ ਕਾਨੂੰਨੀ ਤੌਰ ਤੇ ਲੜਨੀ ਹੈ, ਵਕੀਲਾਂ ਨੇ ਲੜਨੀ। ਹਾਂਜੀ।
ਕੀ ਇਸ ਲੜਾਈ ਦੇ ਵਿੱਚ ਕਿਸੇ bandi singh ਨੂੰ ਵੀ ਆਧਾਰ ਬਣਾਇਆ ਜਾਏਗਾ? ਉਹਨਾਂ ਦੀ ਵੀ ਪੇਸ਼ੀ ਜਾਂ ਗਵਾਹੀ ਹੋ ਸਕਦੀ ਹੈ ਅਦਾਲਤ ਦੇ ਵਿੱਚ?
ਮੇਰਾ ਖਿਆਲ ਨਹੀਂ ਕਰਨਾ ਕੋਈ, ਉਹਦੇ ਪੇਪਰ ਵਰਕ ਜ਼ਰੂਰ ਹੋਏਗਾ, ਜਿਹੜੇ ਕਾਗਜ਼ ਪੇਪਰ ਵਰਕ ਸਾਰਾ ਜਾਏਗਾ, ਸਾਰਿਆਂ ਕੈਦੀਆਂ ਦਾ ਜਾਏਗਾ, ਵੱਖਰੀ ਵੱਖਰੀ ਸਾਰਿਆਂ ਦੀ ਹੈ, ਕਿਸੇ ਇੱਕ ਦੀ ਨਹੀਂ, ਸਾਰਿਆਂ ਦੀ ਵੱਖਰੀ ਵੱਖਰੀ। ਹਾਂਜੀ।
ਤਿੰਨ ਨਵੇਂ ਅਪਰਾਧਿਕ ਕਾਨੂੰਨ ਬਣਾਏ ਗਏ ਨੇ ਭਾਰਤ ਸਰਕਾਰ ਦੇ ਵੱਲੋਂ, ਜਿਹੜੇ ਕਿਹਾ ਜਾ ਰਿਹਾ ਹੈ ਵੀ ਪਹਿਲਾਂ ਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਨੇ। ਆਮ ਤੌਰ ਤੇ ਜਿਹੜੇ bandi singh ਜੇਲ੍ਹਾਂ ਦੇ ਵਿੱਚ ਨੇ UAPA ਜਾਂ ਟਾਡਾ ਦੇ ਤਹਿਤ ਬੰਦ ਨੇ, ਤੇ ਇਹਨਾਂ ਨਾਲੋਂ ਵੀ ਖਤਰਨਾਕ ਧਾਰਾਵਾਂ ਇਹਨਾਂ ਕਾਨੂੰਨਾਂ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ।
ਦੇਖੋ ਜੀ, ਅਸੀਂ ਕਹਿ ਦਿੰਦੇ ਸੰਵਿਧਾਨ ਵੀ ਬਹੁਤ ਚੰਗਾ, ਫਲਾਨੇ ਮੁਲਕ ਦਾ ਬਹੁਤ ਚੰਗਾ, ਲਾਗੂ ਤਾਂ ਸਰਕਾਰ ਨੇ ਕਰਨਾ, ਲੋਕਾਂ ਨੇ ਕਰਨਾ। ਹੁਣ ਸਰਕਾਰ ਕਾਨੂੰਨ ਬਣਾ ਦੇ ਵੀ ਸਫਾਈ ਰੱਖਣੀ ਹੈ, ਡੰਮ ਲਾ ਦੇ, ਕੂੜਾ ਤਾਂ ਹੀ ਪਾਉਣਾ, ਜੇ ਨਹੀਂ ਪਾਵਾਂਗੇ ਧਾਰਾਵਾਂ ਤੇ ਇਹਨਾਂ ਨੇ ਉਹਨਾਂ ਦੇ ਉੱਤੇ ਲਾਉਣੀਆਂ, ਇਹ ਜਿਹੜੇ ਮਿਨੋਰਟੀ ਨੇ, ਜਿਨ੍ਹਾਂ ਨੂੰ ਦਬਾਉਣਾ ਚਾਹੁੰਦੇ ਨੇ, ਜਾਂ ਤਾਂ ਧਾਰਾਵਾਂ ਆਪਣਿਆਂ ਦੇ ਲੱਗਣ। ਹੁਣ ਕਿੰਨੇ ਕ੍ਰਿਮੀਨਲ ਬੰਦੇ ਨੇ MP ਬਣੇ ਨੇ, ਕਿੰਨੇ ਨੇ ਗਿਣਤੀ 543 ਜਾਂ 44 ਦੇਖ ਲਓ ਕਿੰਨੇ ਨੇ, ਉਹਨਾਂ ਦੇ ਧਾਰਾਵਾਂ ਲੱਗਣੀਆਂ ਹੀ ਨਹੀਂ।
ਧਾਰਾਵਾਂ ਉਹਨਾਂ ਦੇ ਲੱਗਣੀਆਂ ਜਿਨ੍ਹਾਂ ਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਜਾਂ ਜਿਨ੍ਹਾਂ ਤੋਂ ਇਹਨਾਂ ਨੂੰ ਖਤਰਾ ਵੀ ਇਹ ਲੋਕਾਂ ਦੇ ਹੱਕ ਸੱਚ ਦੀ ਗੱਲ ਨਾ ਕਰਨ, ਉਹਨਾਂ ਦੇ ਦੋਵੇਂ ਤੇ ਲੱਗਣੀ ਨਹੀਂ।
ਹੂੰ
ਯੂਏਪੀ ਕੀ ਹੈ? ਯੂਏਪੀ ਇੱਕ ਵਾਰੀ ਲੱਗਦੀ ਹੈ, ਇੱਕੋ ਵਾਰੀ ਲੱਗਦੀ ਹੈ, ਬਾਕੀ ਭਾਵੇਂ 5 ਕੇਸ ਹੋਣ।
ਹੂੰ ਹੂੰ ਯੂਏਪੀਏ।
ਮੇਰੇ ਤੇ 7 ਵਾਰੀ ਲੱਗੀ ਜੀ ਯੂਏਪੀ। ਯੂਏਪੀ ਮੇਰੇ ਤੇ ਇੱਕ ਵਾਰੀ ਵੇਜਿੰਗ ਬਾਰ ਦੀ ਐਪਲੀਕੇਸ਼ਨ ਲੱਗੀ।
ਹੂੰ
ਹੈਰਾਨਗੀ ਵਾਲੀ ਗੱਲ ਆ, ਵੇਜਿੰਗ ਬਾਰ ਹੁੰਦੀ ਆ ਵੀ ਮੁਲਕ ਨਾਲ ਜੰਗ ਲਾਉਣੀ। ਜੱਜ ਸਾਹਿਬ ਨੇ ਪੁੱਛਿਆ ਪੀਪੀ ਨੂੰ ਵੀ ਇਹਦੇ ਤੋਂ ਕਿੰਨਾ ਕੁ ਪੈਸਾ ਫੜ ਹੋਇਆ? ਕਹਿੰਦਾ ਕੋਈ ਵੀ ਨਹੀਂ। ਕਹਿੰਦੇ ਹਥਿਆਰ ਕਿੰਨੇ ਕੁ ਫੜ ਹੋਏ? ਕਹਿੰਦੇ ਕੋਈ ਵੀ। ਕਹਿੰਦੇ ਫੌਜ ਕਿੰਨੀ ਕੁ ਸੀ ਇਹਨਾਂ? ਕਹਿੰਦਾ ਪੀਪੀ ਤੈਨੂੰ ਸ਼ਰਮ ਆਉਂਦੀ ਵੀ ਬੰਦੇ ਕੋਲ ਨਾ ਪੈਸਾ, ਨਾ ਹਥਿਆਰ, ਨਾ ਫੌਜ, ਕਿਹੜਾ ਤਰੀਕਾ ਵਾ ਮੁਲਕ ਨਾਲ ਜੰਗ ਲਾ ਦੂ, ਪਹਿਲਾਂ ਉਹ ਦੱਸ। ਉਹਨੇ ਐਪਲੀਕੇਸ਼ਨ ਪਾੜੀ, ਪਾੜ ਕੇ ਡਸਟਬਿਨ 'ਚ ਮਾਰੀ। ਹੈਰਾਨਗੀ ਵਾਲੀ ਗੱਲ, ਰਾਤ ਨੂੰ ਇਹਨੇ ਜੱਜ ਬਦਲਤਾ।
ਹੂੰ
ਕੀ ਕਹਿੰਦੇ ਜੀ, ਤੂੰ ਇਹ ਜਿਹੜਾ ਕੇਸ ਆ ਮੇਰਾ, ਇਹ ਸੈਸ਼ਨ ਤੇ ਐਡੀਸ਼ਨਲ ਫਸਟ ਸੁਣ ਸਕਦਾ, ਤੂੰ ਐਡੀਸ਼ਨਲ ਥਰਡ ਜੱਜ ਆ, ਉਹ ਜੱਜ ਤੋਂ ਕੇਸ ਬਦਲਦਾ। ਹੁਣ ਇੱਥੇ ਕਾਨੂੰਨ ਕੀ ਕਰੂਗਾ? ਜਦੋਂ ਮੈਂ ਵਿਦੇਸ਼ ਵਿੱਚ ਆ, ਮੈਂ ਕਹਿੰਦਾ ਇੱਦਾਂ ਕਿੱਦਾਂ ਹੋ ਜੂ? ਜਦੋਂ ਮੇਰੇ ਨਾਲ ਹੋਈਆਂ, ਮੈਨੂੰ ਹੁਣ ਪਤਾ ਲੱਗਾ ਵੀ ਇੱਥੇ ਇਹ ਵੀ ਕੁਛ ਹੋ ਸਕਦਾ, ਸਾਰਾ ਕੁਛ ਹੀ ਹੋ ਸਕਦਾ।
ਹੂੰ
ਪਰ ਅਸੀਂ ਆਪਣਾ ਰਸਤਾ ਸਿੱਧਾ ਬਣਾਉਣਾ, ਅਸੀਂ ਹੇਰਾਫੇਰੀ ਨਹੀਂ ਕਰਨੀ, ਝੂਠ ਨਹੀਂ ਬੋਲਣਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਅਸੀਂ ਉਸ ਸਿੱਧੇ ਰਸਤੇ 'ਤੇ ਇਸ ਪੰਜਾਬ ਤੇ ਪੰਜਾਬੀਆਂ ਨੂੰ ਤੇ ਸਿੱਖੀ ਨੂੰ ਬਚਾਉਣ ਲਈ ਹਰ ਕੋਸ਼ਿਸ਼ ਕਰਨੀ ਹੈ, ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਾਨੂੰ ਆਉਂਦੀ ਉਹ ਅਸੀਂ ਕਰਾਂਗੇ, ਉਹ ਤੋਂ ਨਹੀਂ ਭੱਜਦੇ। ਜੋ ਮਰਜ਼ੀ ਕਰ ਲਓ, ਜਿੰਨੀਆਂ ਮਰਜ਼ੀ ਪਰੇਸ਼ਾਨੀਆਂ ਦੇ ਦੇ।
ਹੂੰ ਹੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ ਹੁਣ ਤੇ ਉਹਨਾਂ ਨੇ ਮੈਂਬਰ ਪਾਰਲੀਮੈਂਟ ਵਜੋਂ ਸਹੁੰ ਵੀ ਚੱਕ ਲਈ, ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਸਹੁੰ ਚੁਕਾਈ ਗਈ ਉਹ ਤਰੀਕਾ ਬਹੁਤ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਪਸੰਦ ਨਹੀਂ ਆਇਆ, ਕਿਉਂਕਿ ਨਾ ਤਾਂ ਉਹਨਾਂ ਦੀ ਕੋਈ ਫੋਟੋ ਦਿਖਾਈ ਗਈ, ਨਾ ਹੀ ਉਹਨਾਂ ਦੀ ਸਹੁੰ ਚੱਕਣ ਦੀ ਜਿਹੜੀ ਵੀਡੀਓ ਹੈ ਉਹ ਸੋਸ਼ਲ ਮੀਡੀਆ ਤੇ ਜਾਂ ਕਿਸੇ ਹੋਰ ਪਲੇਟਫਾਰਮ ਤੇ ਦਿਖਾਈ ਗਈ ਹੈ, ਹਾਲਾਂਕਿ ਉਹ ਚੁਣੇ ਗਏ ਮੈਂਬਰ ਪਾਰਲੀਮੈਂਟ ਨੇ।
ਮੈਂ ਤਾਂ ਹੈਰਾਨ ਆ ਜੀ, ਉਹ ਤੁਸੀਂ ਸਹੁੰ ਨੂੰ ਛੱਡੋ, ਉਹਨੂੰ ਸਹੁੰ ਚੁਕਾਉਣੀ ਕਿਉਂ ਜੇ ਉਹਨੇ ਕੰਮ ਨਹੀਂ ਕਰਨ ਦੇਣਾ ਉਹਨੂੰ?
ਹੂੰ ਬਿਲਕੁਲ।
ਐਮਪੀ ਬਣਾਇਆ ਲੋਕਾਂ ਨੇ ਤਾਂ ਵੀ ਸਾਡੇ ਦੁੱਖ ਸੁੱਖ ਸੁਣੇ, ਇਹ ਪਾਰਲੀਮੈਂਟ 'ਚ ਸਾਡੀ ਜਿਹੜੀ ਆਵਾਜ਼ ਬਣੇ।
ਹੂੰ
ਉਹ ਜੇਲ੍ਹ 'ਚ ਬੈਠਾ ਆਵਾਜ਼ ਕਿਵੇਂ ਬਣ ਜਾਊਗਾ?
ਹੂੰ
ਜਦੋਂ ਇੰਨਿਆਂ ਲੋਕਾਂ ਨੂੰ ਚੁਣ ਹੀ ਲਿਆ, ਉਹਨੂੰ ਆਪਣੇ ਇਲਾਕੇ 'ਚ ਕੰਮ ਕਰਨ ਦਿਓ, ਫਿਰ ਜੇ ਕੋਈ ਗਲਤ ਕੰਮ ਕਰੂ ਫਿਰ ਉੱਤੇ ਜੋ ਮਰਜ਼ੀ ਕਰੋ।
ਹੂੰ
ਹੁਣ ਤਾਂ ਉਹਨਾਂ ਨੇ ਪਬਲਿਕ ਨੇ ਚੁਣਿਆ ਉਹਨੂੰ, ਪਰ ਸਰਕਾਰ ਕਦੇ ਨਹੀਂ ਕਰੂਗੀ। ਕਿੱਡੇ ਦੁੱਖ ਦੀ ਗੱਲ ਵੀ ਇਹ ਦੋ ਐਮਪੀ ਨੇ, ਇੱਕ ਕਸ਼ਮੀਰ ਦੇ ਨੇ, ਇੱਕ ਇਹ ਨੇ, ਇਹਨੂੰ ਕਿਹੜੇ ਤਰੀਕੇ ਨਾਲ ਸਹੁੰ? ਉਹ ਸਹੁੰ ਚੁਕਾਉਣ ਦਾ ਵੀ ਕੀ ਲਾਭ ਆ ਜਦੋਂ ਤੁਸੀਂ ਉਹਨੂੰ ਲਿਆਉਣਾ ਹੀ ਨਹੀਂ। ਹੁਣ ਸਹੁੰ ਤਾਂ ਚੁਕਾਈ ਵੀ ਲੋਕਾਂ 'ਚ ਰੌਲਾ ਬਹੁਤ ਪੈਣਾ, ਉਹ ਦੇਸ਼ ਵਿਦੇਸ਼ ਵਿੱਚ ਵੀ ਬੰਦਾ ਐਮਪੀ ਆ, ਤੁਸੀਂ ਉਹਨੂੰ ਸਹੁੰ ਚੁਕਾਉਣੀ, ਇਹ ਤਾਂ ਸਰਕਾਰ ਦਾ ਕੰਮ ਆ ਵੀ ਸਹੁੰ ਚੁਕਾਓ, ਪਰ ਉਹਨੂੰ ਕੰਮ ਕਿਉਂ ਨਹੀਂ ਕਰਨ ਦੇਣਾ ਆਪਣੇ ਖੇਤਰ?
ਹੂੰ ਹੂੰ
ਉਹਨੂੰ ਕੰਮ ਕਰਨ ਦਿਓ। ਜਿਹਨਾਂ ਲੋਕਾਂ ਨੇ ਚੁਣਿਆ, ਜਿਹਨਾਂ ਲੋਕਾਂ ਦੀ ਉਹਨੇ ਤਰਜਮਾਨੀ ਕਰਨੀ ਆ, ਜਿਹਨਾਂ ਲੋਕਾਂ ਦੀ ਜਾ ਕੇ ਆਵਾਜ਼ ਬਣਨਾ ਵਾ, ਜਿਹਨਾਂ ਲੋਕਾਂ ਨੇ ਉਹਨੂੰ ਵੋਟ ਇਸ ਕਰਕੇ ਪਾਈ ਸਾਡੀ ਆਵਾਜ਼ ਬਣੂਗਾ, ਉਹਦੀ ਆਵਾਜ਼ ਹੀ ਨਹੀਂ ਜਾਣ ਦੇਣੀ, ਉਹ ਤਾਂ ਖਤਮ ਕਰਤੀ। ਇਹ ਵੀ ਕਿੱਡੇ ਦੁੱਖ ਦੀ ਗੱਲ ਆ। ਇਹ ਵੀ ਇੱਥੇ ਭਾਰਤ ਦੇ ਵਿੱਚ ਹੀ ਹੋ ਰਿਹਾ, ਹੋਰ ਕਿਸੇ ਮੁਲਕ 'ਚ ਨਹੀਂ ਹੋ ਰਿਹਾ।
ਸਿੱਖਾਂ ਦੀ ਜੇ ਅਸੀਂ ਛਵੀ ਦੇਖੀਏ ਇਤਿਹਾਸ ਦੇ ਵਿੱਚ, ਲੋਕਾਂ ਨੂੰ ਬਚਾਉਣ ਲਈ, ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਲਈ ਘੋੜਿਆਂ ਦੀਆਂ ਕਾਠੀਆਂ 'ਤੇ ਰਹਿ ਕੇ, ਜੰਗਲਾਂ 'ਚ ਰਹਿ ਕੇ ਆਪਣੇ ਧਰਮ ਨੂੰ ਬਚਾਉਣ ਦੇ ਲਈ ਲੜਦੇ ਰਹੇ। ਪਰ ਅੱਜ ਦੇ ਲੋਕ ਸਿੱਖਾਂ ਦੀ ਪਰਿਭਾਸ਼ਾ ਦਿੰਦੇ ਨੇ ਕਿ ਸਿੱਖ ਦੇਸ਼ ਲਈ ਖਤਰਾ ਨੇ।
ਕਿਉਂ ਦੇਸ਼ ਲਈ ਖਤਰਾ ਨੇ? ਕਿਉਂਕਿ ਹੱਕ ਮੰਗਦੇ ਨੇ, ਹੱਕ ਸੱਚ ਦੀ ਗੱਲ ਕਰਦੇ ਨੇ। ਸਿੱਖ ਤਾਂ ਉਹੀ ਨੇ ਜਿਹੜੇ ਨੇ ਆਜ਼ਾਦੀ ਦੀ ਕੁਰਬਾਨੀਆਂ ਕੀਤੀਆਂ, ਸਿੱਖ ਤਾਂ ਉਹੀ ਨੇ ਜਿਹਨਾਂ ਬਹੂ ਬੇਟੀਆਂ ਸਿੱਖ ਤਾਂ ਨਹੀਂ ਬਦਲੇ, ਸਿੱਖਾਂ ਦਾ ਸਿਧਾਂਤ ਨਹੀਂ ਬਦਲਿਆ।
ਹੂੰ ਹੂੰ
ਸਿਧਾਂਤ ਇਹ ਗੁਰੂ ਤੋਂ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਗੁਰੂ ਨਾਨਕ ਦਾ ਇਹ ਆ ਵੀ ਗੁਰੂ ਨਾਨਕ ਦਾ ਦਰਖਤ ਇੱਦਾਂ ਦਾ ਜਿਹੜੇ ਸਾਰੇ ਉਹਦੀ ਛਾਂ ਥੱਲੇ ਆ ਸਕਦੇ ਨੇ।
ਹੂੰ
ਪਰ ਦੁੱਖ ਹੈ ਵੀ ਸਿੱਖੀ ਦਾ ਬੂਟਾ ਬੜਾ ਕੋਮਲ ਆ, ਜਦੋਂ ਵੀ ਇਹਦੀ ਕਰੁੰਬਣ ਨਿਕਲੀ ਜ਼ਾਲਮ ਹਕੂਮਤ ਨੇ ਖਾਧੀ ਹੈ, ਇਹਨੂੰ ਬੂਟੇ ਨੂੰ ਵਧਣ ਨਹੀਂ ਦਿੱਤਾ।
ਹੂੰ
ਜਦੋਂ ਇਹ ਬੂਟਾ ਨੂੰ ਕੋਈ ਲੋੜ ਪਈ ਖਾਦ ਵੇਚ ਦੀ, ਗੁਰੂ ਨਾਨਕ ਆਪਣੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਗੁਰੂ ਤੇਗ ਬਹਾਦਰ ਨੇ ਖਾਦ ਦੀ ਤੇ ਆਪਣੇ ਮਿੱਝ ਦੀ ਤੇ ਖੂਨ ਦੀ ਖਾਦ ਪਾਤੀ, ਸ਼ਹੀਦਾਂ ਨੇ ਪਾਤੀ, ਮਤੀ ਦਾਸ ਸਤੀ ਵੱਡੀਆਂ ਵੱਡੀਆਂ ਲਾਈਨਾਂ ਨੇ, ਉਹਨਾਂ ਨੇ ਇਹ ਬੂਟਾ ਹਰਿਆ ਰੱਖਿਆ। ਬੂਟਾ ਤਾਂ ਰਹਿਣਾ ਹਰਾ, ਬੂਟਾ ਤਾਂ ਨਹੀਂ ਇਹਨੂੰ ਸੁਕਾ ਸਕਦੇ ਕਿਸੇ ਸੋਚ। ਪਰ ਇਹ ਸੋਚਣ ਵੀ ਇੱਕੋ ਇੱਕ ਗੁਰੂ ਨਾਨਕ ਦਾ ਇਹ ਬੂਟਾ ਸਿੱਖੀ ਦਾ ਬੂਟਾ ਹੈ ਜਿਹਦੀ ਛਾਂ ਦੇ ਥੱਲੇ ਹਰ ਮਨੁੱਖ ਆ ਸਕਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਸ਼੍ਰੇਣੀ ਦਾ, ਜਿਹਨੂੰ ਸਮਾਜ ਮਾੜੇ ਤੋਂ ਮਾੜਾ ਕਹਿੰਦਾ, ਗੰਦੇ ਤੋਂ ਗੰਦਾ ਕਹਿੰਦਾ, ਭੈੜੇ ਤੋਂ ਭੈੜਾ ਕਹਿੰਦਾ, ਉਹ ਵੀ ਇਹਦੀ ਛਾਂ ਥੱਲੇ ਆ ਜਾਂਦਾ। ਹੋਰ ਕੋਈ ਧਰਮ ਨਹੀਂ ਕਹਿੰਦਾ। ਜਾਂ ਦੁਨੀਆ ਦੇ ਦਿਖਾ ਦਿਓ ਵੱਖ। ਮੈਂ ਬਹੁਤੀ ਗੱਲ ਨਹੀਂ ਉਹਨਾਂ ਬਹੁਤੇ ਧਰਮਾਂ ਦੇ ਬਾਰੇ ਕਰਨਾ ਚਾਹੁੰਦਾ, ਪਰ ਇਹ ਕਰਨੀ ਚਾਹੁੰਦਾ ਉਹਨਾਂ ਨੂੰ ਇਹ ਗੁਰੂ ਨਾਨਕ ਦੇ ਬੂਟੇ ਦੀ ਛਾਂ ਹੀ ਦੁਖਦਾਈ ਆ ਵੀ ਕਿਤੇ ਸਾਡੇ ਜਿਹੜੇ ਕਰਮਕਾਂਡੀ, ਜਿਹੜੇ ਪਖੰਡ ਹੈ, ਜਿਹੜੇ ਹੈਗੇ ਆ ਕਰਮਕਾਂਡ ਆ, ਉਹਨਾਂ ਦਾ ਭਾਂਡਾ ਨਾ ਫੁੱਟ ਜਾਏ। ਇਸ ਕਰਕੇ ਉਹ ਸਿੱਖ ਧਰਮ ਨੂੰ ਸ੍ਰੀ ਗੁਰੂ ਨਾਨਕ ਦੇ ਜਨਮ ਤੋਂ ਲੈ, ਆਪਣੇ ਵਿਆਹ ਤੋਂ ਲੈ ਕੇ, ਜਨਮ ਤੋਂ ਲੈ ਕੇ ਵਿਆਹ ਦੇ ਵਿੱਚ ਵੀ ਕੰਧ ਉਸ ਚੱਲ ਬਟਾਲੇ ਖੜੀ ਸਿੱਟੀ। ਇਹਨਾਂ ਨੇ ਹਰ ਕੋਸ਼ਿਸ਼ ਕੀਤੀ ਵੀ ਇਸ ਸਿਧਾਂਤ ਨੂੰ ਦੱਬਿਆ ਜਾਏ, ਕਿਉਂਕਿ ਇੱਕੋ ਇੱਕ ਸਿਧਾਂਤ ਵਾ, ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਦਾ ਸੰਵਿਧਾਨ ਆ ਜਿਹੜਾ ਸਾਰੀ ਦੁਨੀਆ ਦੀ ਗਲਵੱਕੜੀ ਆ। ਜੇ ਇਹ ਸੰਵਿਧਾਨ ਭਾਰਤ ਬਣਾ ਲਵੇ, ਫੇਰ ਜਿਹੜਾ ਭਗਤ ਰਵਿਦਾਸ ਜੀ ਦਾ ਬੇਗਮਪੁਰਾ ਸ਼ਹਿਰ ਕੋ ਨਾ, ਜੇ ਉਹ ਸ਼ਹਿਰ ਵਸੇਗਾ, ਉਹ ਮੁਲਕ ਵਸੇਗਾ ਜਿੱਥੇ ਕਿਸੇ ਨੂੰ ਗਮ ਨਹੀਂ ਹੋਵੇ, ਕਿਸੇ ਦੀ ਚੈਨੀ ਨਹੀਂ ਕੋਈ ਡਿੱਗੀ ਹੋਈ ਚੱਕੇਗਾ, ਕਿਸੇ ਦਾ ਪਰਸ ਚੋਰੀ ਕਰਨਾ ਦੂਰ ਆ ਚੀਜ਼, ਇੱਕ ਪੈਸਾ ਨਹੀਂ ਚੱਕੇਗਾ। ਜੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਵਾਲਾ ਸਿੱਖ ਖਾਲਸਾ ਰਾਜਾ ਦੇ, ਫਿਰ ਕਿਸੇ ਨੂੰ ਤੰਗੀ ਨਹੀਂ। ਇਹ ਉਹ ਕਰਨਾ ਨਹੀਂ ਚਾਹੁੰਦੇ। ਫਿਰ ਸਾਰੀ ਕਰਪਸ਼ਨ ਖਤਮ ਹੋ ਜਾਣੀ, ਹੇਰਾ ਫੇਰੀਆਂ ਖਤਮ ਹੋ ਜਾਣੀਆਂ, ਆ ਗੈਂਗ ਵਾਲਾ ਖਤਮ ਹੋ ਜਾਣਾ, ਸਾਰਾ ਕੁਝ ਇਹ ਕਰਨਾ ਨਹੀਂ ਚਾਹੁੰਦੇ। ਇਹਨਾਂ ਦਾ ਚੱਲਦਾ ਕੰਮ। ਇਹ ਕਾਰਨ ਆ ਕਿ ਇਸ ਸਿੱਖੀ ਦੇ ਮੁੱਢ ਤੋਂ ਹੀ, ਚਾਹੇ ਮੁਗਲ ਸਨ, ਚਾਹੇ ਅੰਗਰੇਜ਼ ਸਨ, ਚਾਹੇ ਹੁਣ ਸਨ, ਇਹ ਦੁਸ਼ਮਣ ਆ। ਇਹਨਾਂ ਨੂੰ ਦੁਸ਼ਮਣੀ ਚਾਹੀਦੀ ਨਹੀਂ ਕਰਨੀ ਸਿੱਖਾਂ। ਸਿੱਖ ਬਹੁਤ ਮਿਲਾਪੜੀ ਕੌਮ ਆ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਸਿੱਖ ਕਦੇ ਵੀ ਗੰਦਾ ਕੰਮ ਨਹੀਂ ਕਰ ਸਕਦਾ, ਕਿਸੇ ਦਾ ਦਿਲ ਨਹੀਂ ਦੁਖਾ ਸਕਦਾ। ਉਹ ਸਾਰਿਆਂ ਨੂੰ ਆਪਣੀ ਗਲਵੱਕੜੀ ਲਏਗਾ। ਜੇ ਇਹ ਉਹਨਾਂ ਦੀ ਗਲਵੱਕੜੀ ਚ ਆਉਂਦੇ ਆ ਤੇ ਇਹ ਜਿਹੜਾ ਖਿੱਤਾ ਵਾ, ਪੰਜਾਬ ਦੀ ਧਰਤੀ ਆ, ਇਹ ਬਫਰ ਸਟੇਟ ਬਣ ਸਕਦੀ, ਸ਼ਾਂਤ ਇਲਾਕਾ ਵਸ ਸਕਦਾ ਬਣ ਸਕਦਾ। ਇਹ ਉਹ ਪੰਜਾਬ ਵਸ ਸਕਦਾ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲੋਕ ਬਾਹਰੋਂ ਆਉਂਦੇ ਸੀ ਰਹਿਣ ਨੂੰ, ਤਰਜੀਹ ਦਿੰਦੇ ਸੀ। ਇਹ ਵੀ ਸੁੰਦਰ ਇਲਾਕਾ, ਇੱਥੇ ਕੋਈ ਕ੍ਰਾਈਮ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂ, ਕੋਈ ਦੁੱਖ ਨਹੀਂ ਕਿਸੇ ਨੂੰ, ਕੋਈ ਪਰੇਸ਼ਾਨੀ ਨਹੀਂ। ਫੇਰ ਬੇਗਮਪੁਰਾ ਇਹ ਖਾਲਸਾ ਜਿਹੜਾ ਹੈਗਾ ਸ਼ਹਿਰ ਆ, ਇਹ ਵਸ ਸਕਦਾ ਜੇ ਇਹ ਚਾਹਣ ਤਾਂ ਹੋ ਸਕਦੀ ਹੈ। ਇਹ ਛੇੜ ਨਾ ਇਹਨਾਂ ਨੂੰ, ਇਹਨਾਂ ਦੇ ਇੰਟਰਫੀਅਰ ਧਰਮ ਵਿੱਚ ਨਾ ਕਰਨ, ਇਹ ਰਾਜਨੀਤਿਕ ਤੰਗੀ ਇੱਧਰ ਉੱਧਰ ਦੀਆਂ ਹੇਰਾ ਫੇਰੀਆਂ ਨਾ ਕਰਨ। ਹੁਣ ਤਾਂ ਸਾਡੇ ਮੈਂ ਪਿੰਡਾਂ 'ਚ ਦੇਖਿਆ ਜੀ, ਪੁੱਛ ਕੇ ਦੇਖਿਆ ਜੀ, 5-500 ਰੁਪਏ ਨੂੰ ਵੋਟ ਵਿਕੀ ਹੈ ਜੀ। 10 ਦਾ 15 15 20 20 ਹਜ਼ਾਰ ਤੋਂ 25 50 ਹਜ਼ਾਰ ਤੱਕ ਥੈਲਾ ਜਿਹਨੂੰ ਕਹਿੰਦੇ ਆ ਵੀ ਤੂੰ ਸਾਡੀਆਂ ਵੋਟਾਂ ਪਵਾ, ਤੈਨੂੰ ਦਿੰਦੇ ਆ। ਜੇ ਇਸ ਮੁਲਕ 'ਚ ਵੋਟਾਂ ਵਿਕਣਗੀਆਂ, ਜੇ ਇਸ ਮੁਲਕ ਦੇ ਵਿੱਚ ਵੋਟਾਂ ਦੇ ਲੋਕ ਪੈਸਾ ਲਾਉਣਗੇ, ਦੇਖੋ ਕਮਾਉਣਗੇ ਵੀ, ਉਸ ਮੁਲਕ ਦਾ ਸੁਧਾਰ ਕਿਵੇਂ ਹੋ ਜੂ? ਜੇ ਚਾਹੁੰਦੇ ਇਹ ਸਟੇਟ ਵਧੀਆ ਬਣੇ ਜਾਂ ਇਹ ਸਿੱਖਾਂ ਨਾਲ ਪਿਆਰ ਰੱਖਣ, ਨਹੀਂ ਤਾਂ ਜਿਹੜਾ ਇਹ ਗੁਲਦਸਤਾ ਆ ਫੁੱਲਾਂ ਦਾ, ਇਹਦੇ 'ਚ ਇੰਡੀਆ 'ਚ 500 ਦੇ 85 ਦੇ ਕਰੀਬ ਫੁੱਲ ਨੇ, ਵੱਖਰੀ ਵੱਖਰੀ ਸੱਭਿਅਤਾ, ਕਲਚਰ, ਭਾਸ਼ਾਵਾਂ ਨੇ। ਉਹ ਸਾਰਾ ਦੇਖ ਲਓ ਜਾ ਕੇ, ਕੰਨਿਆ ਕੁਮਾਰੀ ਤੋਂ ਲੈ ਕੇ ਸਾਊਥ ਇੰਡੀਆ ਤੋਂ ਲੈ ਕੇ ਰਾਜਸਥਾਨ ਤੱਕ, ਆਪਣਾ ਕਸ਼ਮੀਰ ਤੱਕ। ਇਹ ਜੇ ਫੁੱਲ ਪੰਜਾਬ ਦਾ ਇੱਕ ਖਰਾਬ ਹੋਇਆ, ਗਲਿਆ, ਤੇ ਗੁਲਦਸਤਾ ਸਾਰਾ ਗਲੂ, ਸਾਰੀ ਥਾਈਂ ਆਵਾਜ਼ ਚੱਲੂਗੀ ਵੀ ਸਾਰੇ ਹਜੇ ਤਾਂ ਦੱਬੇ ਹੋਏ ਨੇ, ਜਦੋਂ ਉੱਠੇ ਜਿਹੜਾ ਇਹਦਾ ਮੁਸ਼ਕ ਵਾ ਉਹ ਸਾਰਿਆਂ ਨੂੰ ਜਾਊਗਾ। ਸੋ ਇਹ ਇਦਾਂ ਇਹਨਾਂ ਨੂੰ ਕਰਨੀ ਨਹੀਂ ਚਾਹੀਦੀ। ਇਹ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤਾਂ ਇਹ ਕਹਿ ਸਕਦੇ ਜੀ, ਹੋਰ ਸਾਡੇ ਕੋਲ ਗੱਲ ਨਹੀਂ ਵੀ ਇਹਨੂੰ ਤੁਸੀਂ ਜੇ ਭਾਰਤ ਨੂੰ ਬਚਾਉਣਾ ਚਾਹੁੰਦੇ ਆ, ਅਖੰਡ ਰੱਖਣਾ ਚਾਹੁੰਦੇ ਆ, ਫਿਰ ਸਿੱਖਾਂ ਨਾਲ ਵਿਗਾੜੋ ਨਾ ਜਿੰਨੀ ਤੁਸੀਂ ਵਿਗਾੜ ਰਹੇ, ਇਹਨੂੰ ਨਿਆਂ ਦਿਓ।
ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣ ਤੋਂ ਬਾਅਦ ਇਹ ਗੱਲ ਕਹਿੰਦੇ ਸੀ ਕਿ ਮੈਂ ਲੋਕ ਸਭਾ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕਾਨੂੰਨ ਬਣਾਉਣ ਤੇ ਅਕਸਰ ਗੱਲ ਕਰਦਾ ਰਹਾਂਗਾ। ਕਦੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ?
ਮੇਰੀ ਫੋਨ ਤੇ ਹੋਈ ਹੈ, ਮਿਲ ਨਹੀਂ ਸਕਿਆ। ਉਹ ਕਿੰਨਾ ਕੁ ਟਾਈਮ ਦੇਣ, 2-4 ਮਿੰਟ ਦੇਣਗੇ ਜੀ। ਇਹ ਤਾਂ ਜਿਹੜੀ ਇਕੱਠੀ ਆ ਸਾਰੇ ਪੰਜਾਬ ਦੇ ਐਮਪੀ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਮਾੜੀ ਮੋਟੀ ਉਹ ਸੰਗ ਕਰ ਰਿਹਾ ਤਾਂ ਉਹ ਪੰਜਾਬ ਦਾ ਉਹਨਾਂ ਨੇ ਪੀਤਾ ਪਾਣੀ ਪੀਤਾ। ਉਹ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਸਿੱਧੇ ਸਿੱਧੇ ਢੰਗ ਨਾਲ ਮੰਨਦੇ ਨੇ, ਅਰਦਾਸਾਂ ਕਰਦੇ ਨੇ। ਅਸੀਂ ਵੀ ਤਾਂ ਉਹਨਾਂ ਲਈ ਬੈਠੇ, ਗੁਰੂ ਗ੍ਰੰਥ ਸਾਹਿਬ ਨੂੰ ਸਖਤ ਕਾਨੂੰਨ ਬਣੇ ਤੇ bandi singh ਜੀ ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਐਮਪੀ ਬਣਨਾ ਹੀ ਨਹੀਂ ਸੀ ਜੇ bandi singh ਅੰਦਰ ਨਾ ਜਾਂਦੇ। ਜੋ ਉਸ 92 93 ਚ ਹਾਲਾਤ ਬਣੇ ਸੀ, 95 ਤੇ ਜਿੱਥੇ ਰੋਕ ਪਈ ਆ, ਸਰਕਾਰਾਂ ਹੀ ਨਹੀਂ ਸੋਹਣੀਆਂ ਇੱਥੇ ਡਿਕਟੇਟਰ ਬਣਨਾ ਹੀ, ਪਤਾ ਨਹੀਂ ਕੀ ਕੁਛ ਹੋਣਾ ਨਹੀਂ। ਸਿੱਖਾਂ ਦੇ ਸਿਰਾਂ ਦੇ ਦਸਤਾਰਾਂ ਨੇ, ਇਹਨਾਂ ਨੇ ਕੁਰਬਾਨੀ ਕੀਤੀ ਆ, ਜਵਾਨੀ ਗਾਲਤੀ ਆ, ਤੇ ਸਾਰਿਆਂ ਐਮਪੀਆਂ ਨੂੰ ਚਾਹੀਦਾ ਵੀ ਇਹਦਾ ਸਾਥ ਦੇਣ, ਵੀ ਇਹ ਗੱਲਬਾਤ ਕਰਨ, ਉੱਥੇ ਉਠਾਉਣ, ਭਲਾ ਹੋਊਗਾ ਉਹਨਾਂ ਦਾ। ਨਹੀਂ ਤਾਂ ਲੋਕਾਂ ਨੇ ਬਖਸ਼ਣਾ ਨਹੀਂ। ਜੇ ਉਹ ਵੋਟ ਜੇ ਬਣਾ ਸਕਦੇ ਨੇ, ਜਾਂ 92 ਲਾਸ਼ਾਂ ਬਣਾਈਆਂ ਉਹਦੇ ਲਾਹੁਣ ਨੂੰ ਉਹਨਾਂ ਨੂੰ ਕਿੰਨਾ ਲੋਕਾਂ ਨੇ ਵੋਟ ਹੀ ਪਾਉਣੀ ਆ, ਬਟਨ ਹੀ ਦੱਬਣਾ। ਇੱਥੇ ਗੋਲੀ ਤਾਂ ਚਲਾਉਣੀ ਨਹੀਂ, ਇੱਥੇ ਬੁਲਟ ਦਾ ਕੰਮ ਨਹੀਂ, ਇੱਥੇ ਤਾਂ ਵੋਟ ਦਾ ਕੰਮ ਆ। ਉਹਨੇ ਵੋਟ ਇੱਧਰ ਵੀ ਪਾ ਦੂਗੇ। ਇਸ ਕਰਕੇ ਸੰਭਲਣਾ ਚਾਹੀਦਾ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਥਕ ਲਹਿਰਾਂ ਉੱਠੀਆਂ ਨੇ, ਲੋਕ ਸਭਾ 2024 ਦੇ ਵਿੱਚ ਅਸੀਂ ਦੋ ਲੋਕ ਸਭਾ ਹਲਕਿਆਂ 'ਚ ਵੇਖਿਆ, ਕੀ ਆਉਣ ਵਾਲੇ ਸਮੇਂ 'ਚ ਇਸ ਗੱਲ ਦੀ ਉਮੀਦ ਕੀਤੀ ਜਾ ਸਕਦੀ ਹੈ ਵੀ ਹੋਰ ਵੀ ਪੰਥਕ ਆਗੂ ਅੱਗੇ ਆਉਣਗੇ ਤੇ ਪੰਥ ਦੀ ਗੱਲ ਕਰਨਗੇ, ਉਹਨਾਂ ਨੂੰ ਵੀ ਵੋਟਾਂ
ਆਉਣਗੇ ਨਹੀਂ ਜੀ, ਆਉਣੇ ਚਾਹੀਦੇ ਨੇ। ਲੋਕਾਂ ਨੇ ਨਕਾਰ ਦਿੱਤੇ ਨੇ, ਚਾਹੇ ਕੱਲ ਇਹ ਅਕਾਲੀ ਪਾਰਟੀ ਕੋਈ ਮਾੜੀ ਨਹੀਂ। 103 ਸਾਲ ਹੋ ਗਏ ਕੁਰਬਾਨੀਆਂ ਕਰਕੇ, ਮੈਂ ਤਿਆਗ ਭਾਵਨਾ ਵਾਲੇ ਅਕਾਲੀ ਹੁੰਦੇ, ਸਿਰ ਤੇ ਆਪਣੇ ਮੋਢੇ ਤੇ ਪਰਨਾ ਤੇ ਆਪਣਾ ਰੱਖਦੇ ਸੀ ਕਛਹਿਰਾ, ਉਹਨੂੰ ਕੋਈ ਫਿਕਰ ਨਹੀਂ ਹੁੰਦਾ, ਪੰਥ ਲਈ ਕੰਮ ਕਰਦੇ, ਕੋਈ ਐਮਪੀ ਐਮਐਲਏ ਬਣਨ ਦੀ ਲਾਲਸਾ ਨਹੀਂ ਹੁੰਦੀ। ਇੱਕ ਉਹ ਭਾਵਨਾ ਪਹਿਲਾਂ ਤੋਂ ਹੋਣੀ ਚਾਹੀਦੀ। ਇਹ ਜਿਹੜਾ ਪਰਿਵਾਰ ਆ ਬੜਾ ਨਲਾਇਕ, ਖੋਟਾ, ਕਪਟੀ, ਜਿਹਨੇ ਆਪਣੇ ਕੋਲ ਹੀ ਸਾਰਾ ਕੁਛ ਰੱਖਿਆ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਕੀਤੀ ਤੱਕੜੀ ਚੋਣ ਨਿਸ਼ਾਨ ਨੂੰ ਇਹਨਾਂ ਨੇ ਵਰਤ ਕੇ ਇੱਕ ਬੰਨੇ ਸਾਰਾ ਟੱਬਰ ਹੀ ਤੋਲ ਲਿਆ, ਇੱਕ ਬੰਨੇ ਸਾਰਾ ਪੰਥ ਤੋਲ ਲਿਆ, ਆਪਣੇ ਰਿਸ਼ਤੇਦਾਰ ਹੀ ਤੋਲੇ, ਹੋਰ ਨਹੀਂ ਕੋਈ ਤੋਲਿਆ। ਮੈਂ ਹੈਰਾਨ ਆ ਵੀ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੇ ਮੁੰਡੇ ਹੀ ਆ, ਉਹਨਾਂ ਦਾ ਦਿਮਾਗ ਹੀ ਚੱਲਦਾ। ਕਿਸੇ ਨੇ ਇਹ ਨਹੀਂ ਸਵਾਲ ਕੀਤਾ ਵੀ ਜਿਹੜਾ ਪਹਿਲਾਂ ਐਮਐਲਏ ਹੁੰਦਾ ਜਾਂ ਐਮਪੀ ਬਣਦਾ, ਉਹਦੇ ਕੋਲ 2-4 ਖੇਤ ਜ਼ਮੀਨ ਦੇ ਹੁੰਦੇ ਆ, ਕਰਜ਼ੇ ਥੱਲੇ ਦੱਬਿਆ ਹੁੰਦਾ। ਜਦੋਂ ਬਣ ਜਾਂਦਾ 5 ਸਾਲਾਂ ਬਾਅਦ 100 ਕਿੱਲਾ ਬਣਾਉਂਦਾ, ਉਹਨੂੰ ਪੁੱਛਦੇ ਕਿਹੜੀ ਚਿੱਪ ਪੈ ਗਈ ਤੇਰੇ, ਉਹ ਸਾਨੂੰ ਵੀ ਦੱਸ। ਵੀ ਇਹ ਉੱਠਣਗੇ, ਇਹਨਾਂ ਨੂੰ ਨਵਿਆਂ ਨੌਜਵਾਨਾਂ ਨੂੰ, ਮੁੰਡਿਆਂ ਨੂੰ, ਪੜ੍ਹਿਆ ਲਿਖਿਆਂ ਨੂੰ ਜਾਂ ਰਿਟਾਇਰ ਅਫਸਰਾਂ ਨੂੰ ਮੂਹਰੇ ਲਿਆਉਣਾ ਚਾਹੀਦਾ, ਇਮਾਨਦਾਰ ਬੰਦਿਆਂ ਨੂੰ, ਬੇਈਮਾਨਾਂ ਨੂੰ ਨਹੀਂ। ਇਹਨਾਂ ਦਾ ਜਿਹੜਾ ਸਾਰਾ ਕੁਛ ਹੁਣ ਪਰਦਾ ਫਾਸ਼ ਹੋ ਗਿਆ, ਲੋਕਾਂ ਨੇ ਇਹਨੂੰ ਨਕਾਰ ਦਿੱਤਾ। ਇਹ ਆਪ ਪਰੇ ਹਟ ਕੇ ਜੇ ਪੰਥ ਦਾ, ਪੰਜਾਬ ਦਾ ਭਲਾ ਚਾਹੁੰਦੇ ਆ, ਨੌਜਵਾਨ ਤਬਕੇ ਨੂੰ, ਨਵਿਆਂ ਲੋਕਾਂ ਨੂੰ ਅੱਗੇ ਲਿਆਓ।
ਕਈ ਵਾਰੀ ਇਹ ਵੀ ਚਰਚਾਵਾਂ ਸੁਣਨ ਨੂੰ ਮਿਲਦੀਆਂ ਨੇ ਕਿ ਕਹਿੰਦੇ ਕਿ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਵੱਖਰੇ ਰਾਜ ਦੀ ਮੰਗ ਕਰਦੇ ਨੇ, ਖਾਲਸਾ ਰਾਜ ਦੀ ਮੰਗ ਕਰਦੇ ਨੇ, ਪਰ ਮੁਸਲਮਾਨਾਂ ਲਈ ਵੱਖਰਾ ਦੇਸ਼ ਪਾਕਿਸਤਾਨ ਬਣਾਇਆ ਗਿਆ ਸੀ, ਕੀ ਮੁਸਲਮਾਨਾਂ ਦੀਆਂ ਮੁਸ਼ਕਿਲਾਂ ਹੱਲ ਹੋ ਗਈਆਂ? ਇਹ ਵੀ ਤਰਕ ਦਿੰਦੇ ਨੇ ਕੁਝ ਬੀਜੇਪੀ ਆਗੂ।
ਨਹੀਂ, ਦੇਖੋ, ਇਹ ਤਾਂ ਉਹਨਾਂ ਦੀ ਤਰਕ ਆ। ਜੇ ਇਹਦਾ ਹੁਣ ਵੱਖਰਾ ਇਹਨਾਂ ਨੇ ਟੈਸਟ ਕੀਤਾ, ਦੇਖ ਲੈਣ ਵੱਖਰਾ ਰਾਜ ਦੇ ਕੇ ਸਿੱਖਾਂ ਨੂੰ, ਜੇ ਸਿੱਖ ਨਾ ਚਲਾਉਣਗੇ ਫੇਰ ਨਾਲ ਲਾ ਲੈਣ। ਇਹਨਾਂ ਨੇ ਵੱਖਰਾ ਰਾਜ ਕੀ ਦੇਣਾ? ਇਹਨਾਂ ਨੇ ਸਾਡਾ ਸਾਰਾ ਖੋਹ ਲਿਆ, ਪਾਣੀ ਖੋਹ ਲਿਆ, ਇਹ ਚੰਡੀਗੜ੍ਹ ਖੋਹ ਲਿਆ, ਇਹਨਾਂ ਨੇ ਭਾਖੜਾ ਡੈਮ ਖੋਹ ਲਿਆ, ਵੱਖਰਾ ਰਾਜ ਨਹੀਂ ਕੀ ਦੇਣਾ? ਉਹ ਬਾਰਡਰ ਸਾਡਾ ਬੰਦ ਕੀਤਾ, ਕਿਸਾਨੀ ਸਾਡੀ ਬਰਬਾਦ ਹੋ ਗਈ ਹੈ। ਇਹਨਾਂ ਨੇ ਸਾਨੂੰ ਝੋਨੇ ਤੇ ਮੱਕੀ 'ਚ ਕਣਕ 'ਚ ਫਸਾਤਾ। ਇਹਨਾਂ ਨੇ ਸਾਨੂੰ ਕੀ ਦੇਣਾ? ਕੋਈ ਇੰਡਸਟਰੀ ਇੱਥੇ ਨਹੀਂ ਲੱਗੀ, ਪੜ੍ਹਾਈ ਇੱਥੇ ਇੱਦਾਂ ਵੀ ਸਾਰੇ ਬਾਹਰ ਦੀਆਂ ਪੋਸਟਾਂ ਸਾਰੇ ਉਹ ਇੱਥੇ ਭਰਤੀ ਹੋ ਰਹੇ ਨੇ, ਕੋਈ ਇੱਦਾਂ ਦਾ ਬਣਾਇਆ ਹੀ ਨਹੀਂ। ਆਹ ਲਾਗੇ ਹਿਮਾਚਲ ਆ, ਉਹਨਾਂ ਨੇ ਆਪਣਾ ਉਦੋਂ ਦਾ 1 ਨਵੰਬਰ 1966 ਦਾ ਕਾਨੂੰਨ ਬਣਾਇਆ ਵੀ ਜਿਹੜਾ ਉਦੋਂ ਦਾ ਰਹਿੰਦਾ ਜਾਂ ਉਹਦੇ ਗਾਂਹ ਬੱਚੇ ਉਹੀ ਨੌਕਰੀ ਕਰਨਗੇ, ਉਹ ਜ਼ਿਆਦਾ। ਇੱਥੇ ਇਹਨੂੰ ਸ਼ਾਮਲਾਟ ਬਣਾਤਾ ਪੰਜਾਬ ਨੂੰ। ਇਹ ਕਿਹਨੇ ਬਣਾਇਆ? ਕਿਹੜਾ ਅਕਾਲੀ ਲੜਿਆ ਇਸ ਖਾਤਰ ਵੀ ਅਸੀਂ ਜੇ ਹਿਮਾਚਲ ਬਣਾ ਸਕਦਾ, ਸਾਡੇ ਵੀ ਉਹ ਕਾਨੂੰਨ ਲਾਗੂ ਹੋਵੇ, ਸਾਡੇ ਵੀ ਜਿਹੜਾ ਸਾਰਾ ਪਾਣੀ ਆ, ਜਿੰਨੀਆਂ ਨਹਿਰਾਂ ਦਾ ਪਾਣੀ ਹੈ, ਹੁਣ ਦਰਿਆ ਭਰੇ ਜਾ ਰਹੇ ਨੇ। ਜੇ ਹੜ੍ਹ ਆਉਣਾ ਤੇ ਪੰਜਾਬ ਨੇ ਮਰਨਾ, ਫਾਇਦਾ ਉਠਾਉਣਾ ਰਾਜਸਥਾਨ ਨੇ। ਅਸੀਂ ਕਹਿੰਦੇ ਹਾਂ ਉਠਾਉਣ, ਅਸੀਂ ਕਹਿੰਦੇ ਵੀ ਸਾਰੇ ਪੰਜਾਬ ਦੇ ਵਿੱਚ ਹਰ ਘਰ ਤੇ, ਹਰ ਟੂਟੀ ਤੇ, ਹਰ ਜ਼ਮੀਨ ਦੇ ਏਕੜ ਨੂੰ ਪਾਣੀ ਦੇਣ ਡੈਰੀ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ। ਚੰਡੀਗੜ੍ਹ ਕਿਹੜੀ ਸਟੇਟ ਆ ਪੰਜਾਬ ਦੀ, ਹਿੰਦੁਸਤਾਨ ਦੀ, ਜਿਹਦੀ ਆਪਣੀ ਰਾਜਧਾਨੀ ਇੱਕ ਪੰਜਾਬ ਹੀ ਆ। ਪੰਜਾਬ ਦੇ ਤੋਂ ਵਸੇ ਪਿੰਡਾਂ ਨੂੰ ਉਜਾੜ ਕੇ, 28 ਪਿੰਡਾਂ ਨੂੰ ਉਜਾੜ ਕੇ ਕਿਉਂ ਨਹੀਂ ਦਿੰਦੇ? ਭਾਖੜਾ ਡੈਮ 'ਚ ਕਿਉਂ ਨਹੀਂ ਸਾਰਾ ਨੁਕਸਾਨ ਸਿੱਖਾਂ ਦਾ ਹੋ ਰਿਹਾ, ਪੰਜਾਬੀਆਂ ਦਾ ਹੋ ਰਿਹਾ, ਕਿਉਂ ਨਹੀਂ ਦਿੰਦੇ ਉਹ ਹਿੱਸਾ? ਕਿਉਂ ਨਹੀਂ ਸਾਡਾ ਬਾਰਡਰ ਖੋਲ੍ਹਦੇ? ਇਹ ਕਿਉਂ ਇਹ ਚਾਹੁੰਦੇ ਨਹੀਂ? ਕਿਉਂ ਇਹਦਾ ਆਪਣੇ ਸਿੱਖਾਂ ਨਾਲ ਮੁੰਡਿਆਂ ਨਾਲ ਅਨਿਆਂ ਕਰਦੇ? ਇਹ ਲੜਾਈ ਇਹ ਲੜਨ ਜੇ ਅਕਾਲੀਆਂ ਨੇ ਲੜਨੀ, ਜੇ ਲੜਨਗੇ। ਪਹਿਲਾਂ ਇਹਨਾਂ ਦੇ ਕਿੱਥੇ ਮਤੇ ਕਿੱਥੇ ਗਏ? ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਜਿਹੜੇ ਆ ਸਾਰੇ ਖਤਮ ਹੋ ਗਏ। ਹੁਣ ਲੋਕਾਂ ਨੇ ਨਕਾਰ ਦਿੱਤੇ, ਹੁਣ ਗੱਲਾਂ ਉਠਾਉਣਗੇ। ਸੋ ਇਹ ਜੇ ਸਰਕਾਰ ਚਾਹੁੰਦੀ ਹੈ ਜਾਂ ਲੋਕ ਚਾਹੁੰਦੇ, ਇੱਕੋ ਇੱਕ ਤਰੀਕਾ ਕਿ ਨਵੀਂ ਜਨਰੇਸ਼ਨ ਨੂੰ, ਪੜ੍ਹਿਆ ਲਿਖਿਆ ਨੌਜਵਾਨ ਨੂੰ ਅੱਗੇ ਲਿਆਉਣ। ਅਕਾਲੀ ਦਲ ਹੀ ਪੰਜਾਬ ਦੇ ਫਾਇਦੇ ਦੀ ਗੱਲ ਕਰ ਸਕਦਾ। ਜਿਹੜੀਆਂ ਸੈਂਟਰ ਦੇ ਡਿਪੈਂਡੈਂਟ ਕੋਈ ਗਰੁੱਪ ਹੈ, ਕੋਈ ਪਾਰਟੀ ਆ, ਪੰਜਾਬ ਦੀ ਬਿਹਤਰੀ ਲਈ ਨਹੀਂ ਕੰਮ ਕਰ ਸਕਦੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਬਹੁਤ ਤੁਹਾਡਾ ਵੀ ਧੰਨਵਾਦ ਭੈਣ ਜੀ, ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਕਿ ਮੋਰਚੇ ਦੀ ਆਵਾਜ਼ ਸੁਪਰੀਮ ਕੋਰਟ 'ਚ ਪਹੁੰਚੀ ਹੈ। ਸੁਣਵਾਈ 12 ਜੁਲਾਈ ਨੂੰ ਹੋਏਗੀ ਤੇ ਉਸ ਤੋਂ ਬਾਅਦ ਇਹ ਵੇਖਣਾ ਦਿਲਚਸਪ ਰਹੇਗਾ ਕਿ ਬੰਦੀ ਸਿੰਘਾਂ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਕੀ ਫੈਸਲਾ ਆਉਂਦਾ ਹੈ। ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.